ਸਾਡੇ ਚੱਬੇ ਪਿੰਡ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਦੋਂ ਪੰਜ ਲੱਖ ਸਿੱਖਾਂ ਦਾ ਇਕੱਠ ਹੋਇਆ। ਉਹਦੇ ਚੋਂ ਪੰਜ ਜਥੇਦਾਰ ਚੁਣੇ ਗਏ, ਜਿਹੜੇ ਅੱਜ ਬੀਜੇਪੀ ਦੀ ਝੋਲੀ 'ਚ ਕੁਝ ਜਥੇਦਾਰ ਉਹਨਾਂ 'ਚੋਂ ਬੈਠੇ ਨੇ, ਕੁਝ ਘਰਾਂ 'ਚ ਬਹਿ ਗਏ ਤੇ ਕੁਝ ਨੇ ਆਪਣੀ ਜ਼ਮੀਰ ਵੇਚ ਦਿੱਤੀ, ਤੁਹਾਡੇ ਸਾਹਮਣੇ ਆ। ਸਭ ਤੋਂ ਪਹਿਲਾਂ ਜਦੋਂ ਦੇਸ਼ ਆਜ਼ਾਦ ਹੁੰਦਾ ਹੈ, ਉੱਨੀ ਸੌ ਅਠਤਾਲੀ 'ਚ ਸਭ ਤੋਂ ਵੱਡਾ ਇਕੱਠ ਹੋਇਆ, ਸਿੱਖਾਂ ਨੇ ਅੰਮ੍ਰਿਤਸਰ ਦੀ ਧਰਤੀ ਤੇ ਕੀਤਾ, ਪਰ ਰਿਜ਼ਲਟ ਜ਼ੀਰੋ ਰਿਹਾ। ਦੂਸਰਾ ਇਕੱਠ ਉੱਨੀ ਸੌ ਪਚਵੰਜਾ ਦੇ ਵਿੱਚ ਜਦੋਂ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਪੁਲਿਸ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਹੜਾ ਪਹਿਲਾ ਅਟੈਕ ਸ਼੍ਰੀ ਦਰਬਾਰ ਸਾਹਿਬ ਹੋਇਆ ਇਸ ਆਜ਼ਾਦ ਮੁਲਕ ਦੇ ਵਿੱਚ, ਉਦੋਂ ਬੜਾ ਵੱਡਾ ਉਹਦੇ ਰੋਸ਼ ਵਜੋਂ ਇਕੱਠ ਹੋਇਆ। ਮੈਂ ਇੱਕ ਪੁਆਇੰਟ ਮੇਰਾ ਨੋਟ ਕਰਿਆ ਜੋ ਰੋਸ਼ ਵਜੋਂ ਇਕੱਠ ਹੋਇਆ, ਉਹਦੇ 'ਚ ਵੀ ਸਿੱਖਾਂ ਨੂੰ ਕੁਝ ਨਹੀਂ ਮਿਲਿਆ। ਸਿਰਫ ਭੀਮ ਸੈਨ ਸੱਚਰ ਨੇ ਆਪਣਾ ਪੱਲਾ ਝਾੜ ਲਿਆ ਤੇ ਇਹ ਕਹਿਤਾ ਕਿ ਅਸੀਂ ਮਾਫੀ ਮੰਗਦੇ ਹਾਂ। ਨਾ ਤੇ ਕਿਸੇ ਪੁਲਿਸ ਵਾਲੇ ਨੂੰ ਸਸਪੈਂਡ ਕੀਤਾ ਗਿਆ, ਨਾ ਕੋਈ ਕੇਸ ਚੱਲਿਆ, ਪਰ ਸਿੱਖਾਂ ਦੀ ਸ਼ਹੀਦੀ ਵੀ ਹੋ ਗਈ। ਵੱਡੇ ਇਕੱਠਾਂ ਚੋਂ ਸਿਰਫ ਇੱਕ ਲੀਡਰਸ਼ਿਪ ਨਿਕਲਦੀ ਹੈ। ਅਗਰ ਉਹ ਲੀਡਰਸ਼ਿਪ ਇਮਾਨਦਾਰ ਹੈ, ਕੌਮ ਦੇ ਪ੍ਰਤੀ ਵਫਾਦਾਰ ਹੈ, ਤੇ ਫਿਰ ਉਹ ਲੀਡਰਸ਼ਿਪ ਕਿੱਥੋਂ ਤੱਕ ਕਾਮਯਾਬ ਹੁੰਦੀ ਹੈ, ਇਹ ਉਹਨਾਂ ਦੀ ਬੁੱਧੀ ਤੇ ਵਿਵੇਕ ਦੇ ਉੱਪਰ ਨਿਰਭਰ ਕਰਦਾ ਹੈ। ਨਹੀਂ ਤਾਂ ਬਹੁਤੀਆਂ ਲੀਡਰਸ਼ਿਪ ਵਿਕਾਊ ਨਿਕਲੀਆਂ, ਉਹਨਾਂ ਦੇ ਹੱਥ ਕੁਝ ਵੀ ਨਹੀਂ ਲੱਗਾ ਤੇ ਕੌਮ ਦੀ ਝੋਲੀ ਦੇ ਵਿੱਚ ਇੱਕ ਠੂਠਾ ਆਇਆ। ਸਿਰਫ ਆਏ ਕੀ ਬੋਲੇ ਸੋ ਨਿਹਾਲ ਦੇ ਨਾਰੇ, ਜਿੰਦਾਬਾਦ ਮੁਰਦਾਬਾਦ, ਬਸ ਇਹੀ ਆਇਆ ਤੇ ਰੋਸ਼ ਹੁੰਦੇ ਰਹੇ। ਇੱਕੋ ਹੀ ਬੰਦਾ, ਉਹਨੇ ਕੋਈ ਇਕੱਠ ਨਹੀਂ ਕੀਤਾ, ਕੋਈ ਧਰਨੇ ਨਹੀਂ ਲਾਏ, ਕੋਈ ਮੁਜ਼ਾਹਰੇ ਨਹੀਂ ਕੀਤੇ, ਸਿਰਫ ਆਪਣੀ ਕਲਮ ਚੁੱਕੀ, ਆਪਣੀ ਪੈਨ ਚੁੱਕਿਆ ਔਰ ਆਪਣੀ ਕਿਤਾਬ ਚੁੱਕੀ ਤੇ ਉਹਨੇ ਅਠਾਰਾਂ ਲੱਖ ਤੋਂ ਸਿੱਖਾਂ ਦੀ ਆਬਾਦੀ ਪਚਵੰਜਾ ਲੱਖ ਕਰਤੀ। ਉਹ ਸਿੱਖ ਦਾ ਨਾਮ ਸੀ ਗਿਆਨੀ ਦਿੱਤ ਸਿੰਘ। ਅਸੀਂ ਇੱਥੇ ਇਕੱਠ ਵਿਖਾਣਾ ਕਿਹਨੂੰ ਹੈ? ਅੱਠ ਤਰੀਕ ਵਾਲਿਆਂ ਨੂੰ ਵੀ ਪੁੱਛ ਰਹੇ ਹਾਂ ਤੇ ਇੱਕ ਤਰੀਕ ਵਾਲਿਆਂ ਨੂੰ ਵੀ ਪੁੱਛ ਰਹੇ ਹਾਂ, ਤੁਸੀਂ ਇਕੱਠ ਕਿਹਨੂੰ ਵਿਖਾਓਗੇ? ਹਰਿਆਣੇ 'ਚ ਸਰਕਾਰ ਡਿਸੋਲਵ ਹੋ ਗਈ ਹੈ। ਤੁਸੀਂ ਇਕੱਠ ਉਹਨਾਂ ਤਖਤਾਂ ਦੇ ਜਥੇਦਾਰਾਂ ਨੂੰ ਵਿਖਾਉਣਾ ਚਾਹੁੰਦੇ ਹੋ ਜਿਹੜੇ ਅੱਜ ਤੱਕ ਅਕਾਲੀ ਦਲ ਹੀ ਇੱਕ ਨਹੀਂ ਕਰ ਸਕੇ? ਤੁਸੀਂ ਇਕੱਠ ਸਿੱਖ ਸੰਗਤਾਂ ਨੂੰ ਵਿਖਾਉਣਾ ਚਾਹੁੰਦੇ ਜਿਨ੍ਹਾਂ ਦੀ ਡਿਮਾਂਡਸ ਲੈ ਕੇ ਤੁਰੇ ਹੋ, ਜਾਂ ਪੋਲੀਟੀਕਲ ਪਾਰਟੀਆਂ ਨੂੰ ਵਿਖਾਉਣਾ ਚਾਹੁੰਦੇ ਹੋ? ਗ੍ਰੰਥ ਸਾਹਿਬ ਜਿਹੜੇ ਸਾਡੇ ਵੋਟਰ ਫਾਰਮ ਸਨ, ਅਸੀਂ ਕੋਈ ਇਕੱਠ ਨਹੀਂ ਕੀਤਾ। ਉਹਨਾਂ ਵੋਟਰਾਂ ਫਾਰਮਾਂ 'ਚ ਕਿਤੇ ਨਹੀਂ ਲਿਖਿਆ ਵੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲਿਆਂ ਦੀ ਵੋਟ ਬਣੇਗੀ। ਨਾ ਤਾਂ ਅੱਜ ਤੱਕ ਐਸਜੀਪੀਸੀ ਕਰ ਸਕੀ ਸੀ, ਨਾ ਦਿੱਲੀ ਕਮੇਟੀ ਕਰ ਸਕੀ ਸੀ। ਅਸੀਂ ਆਪਣੀ ਕਲਮ ਦੀ ਤਾਕਤ ਨਾਲ ਉਹ ਤੁਹਾਨੂੰ ਜਿੱਤ ਹਾਸਲ ਕਰਕੇ ਦਿੱਤੀ ਹੈ। ਉਦੋਂ ਇਹ ਵੀਰ ਜਿਹੜੇ ਅੱਠ ਸਤੰਬਰ ਨੂੰ ਪ੍ਰੋਗਰਾਮ ਕਰ ਰਹੇ ਨੇ, ਸਾਨੂੰ ਆਰਐਸਐਸ ਦਾ ਏਜੰਟ ਦੱਸਦੇ ਸਨ, ਪਰ ਅਸੀਂ ਉਹ ਲੜਾਈ ਜਿੱਤੀ ਹੈ। ਅਸੀਂ ਸਤਿਗੁਰੂ ਦੇ ਸਤਿਕਾਰ ਨੂੰ ਮੁੱਖ ਰੱਖਿਆ ਤੇ ਅਸੀਂ ਲੜਾਈ ਜਿੱਤ ਕੇ ਦਿੱਤੀ ਹੈ। ਇਹ ਚੀਜ਼ਾਂ ਹੈ ਹੀ ਨਹੀਂ, ਸਰਕਾਰ ਹੀ ਨਹੀਂ ਹੈ। ਤੁਸੀਂ ਇਕੱਠ ਕਿਹਨੂੰ ਵਿਖਾਣਾ ਵੀਰੋ? ਇਹ ਇਕੱਠ ਵਿਖਾ ਕੇ, ਦੋ ਇਕੱਠ ਵਿਖਾ ਕੇ ਤੁਸੀਂ ਪਹਿਲਾਂ ਹੀ ਪਾਟੋ ਤਾੜੋਗੇ। ਦੂਸਰੀ ਗੱਲ, ਕੌਮ ਨੂੰ ਇੱਕ ਕਰਨ ਦੀ ਗੱਲ ਹੋ ਰਹੀ ਹੈ ਵੀ ਕੌਮ ਇੱਕ ਹੋਣੀ ਚਾਹੀਦੀ ਹੈ, ਸਾਰੀ ਕੌਮ ਇੱਕ ਹੋ ਕੇ ਐਂ ਕਰ ਲੇਗੀ, ਉਹ ਕਰ ਲੇਗੀ। ਇਹ ਗੱਲ ਝੂਠੀ ਹੈ, ਕੋਰਾ ਝੂਠ ਆ, ਕਿਉਂਕਿ ਕੌਮ, ਸਾਡੀ ਕੌਮ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਵਿਤਕਰੇ 'ਚ ਚੱਲ ਰਹੀ ਹੈ। ਮੈਂ ਇੱਕ ਐਗਜ਼ਾਮਪਲ ਦੇ ਦਿਆਂ ਤੁਹਾਨੂੰ। ਜਦੋਂ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਗੱਦੀ ਦਿੱਤੀ, ਸ਼੍ਰੀ ਚੰਦ ਜੀ ਬਿਲਕੁਲ ਅਗੇਂਸਟ ਖੜੇ ਹੋਏ ਸਨ।
ਇੱਥੇ ਸਵਾਰਥ ਦੀ ਰਾਜਨੀਤੀ ਹੈ। ਜਿੱਥੇ ਸਵਾਰਥ ਦੀ ਰਾਜਨੀਤੀ ਹੋਏਗੀ, ਉੱਥੇ ਕੌਮ ਕਦੀ ਇੱਕ ਨਹੀਂ ਹੋ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਦੋ ਤਿੰਨ ਅਹਿਮ ਨੁਕਤਿਆਂ ਤੇ ਗੱਲ ਕਰਨੀ ਹੈ। ਪਹਿਲੀ ਗੱਲ ਤੇ ਇਹ ਹੈ ਵੀ ਹਰਿਆਣੇ ਦੇ ਵਿੱਚ ਦੋ ਇਕੱਠ ਬੁਲਾਏ ਜਾ ਰਹੇ ਨੇ ਸਿੱਖ ਲੀਡਰਸ ਵੱਲੋਂ। ਇੱਕ ਇਕੱਠ ਅੱਠ ਸਤੰਬਰ ਦਾ ਹੈ, ਦੂਸਰਾ ਇਕੱਠ ਇੱਕ ਸਤੰਬਰ ਦਾ ਹੈ। ਮੇਰਾ ਪਹਿਲਾ ਸਵਾਲ ਇਹ ਹੈ ਕਿ ਵੱਡੇ ਇਕੱਠ ਕਰਨ ਨਾਲ ਕੌਮ ਨੇ ਕਿਸੇ ਪ੍ਰੋਬਲਮ ਦਾ ਸੋਲੂਸ਼ਨ ਕੀਤਾ ਅੱਜ ਤੱਕ? ਸਭ ਤੋਂ ਵੱਡੀ ਗੱਲ। ਦੂਸਰਾ, ਅਸੀਂ ਇਹ ਇਕੱਠ ਵਿਖਾਣੇ ਕਿਹਨੂੰ ਨੇ? ਆਪਣੇ ਜਥੇਦਾਰਾਂ ਨੂੰ ਜਾਂ ਸਿੱਖ ਸੰਗਤ ਨੂੰ ਜਾਂ ਸਰਕਾਰ ਨੂੰ ਜਾਂ ਪੋਲੀਟੀਕਲ ਪਾਰਟੀਆਂ ਨੂੰ? ਤੀਸਰੀ ਗੱਲ, ਜਿਨ੍ਹਾਂ ਸਿੱਖਾਂ ਨੇ ਇਕੱਠ ਕੀਤੇ ਬਗੈਰ ਬਹੁਤ ਕੁਝ ਕੌਮ ਨੂੰ ਲੈ ਕੇ ਦਿੱਤਾ, ਉਹਨਾਂ ਬਾਰੇ ਅੱਜ ਗੱਲ ਕਰਨੀ ਹੈ। ਤੀਸਰਾ, ਜਿਨ੍ਹਾਂ ਦਾ ਪ੍ਰੋਗਰਾਮ ਅੱਠ ਸਤੰਬਰ ਦਾ, ਉਹਨਾਂ ਜਿਹੜੀ ਡਿਮਾਂਡਸ ਰੱਖੀਆਂ ਨੇ ਉਹਨਾਂ ਤੇ ਚਰਚਾ ਕੀਤੀ ਜਾਵੇਗੀ, ਔਰ ਜਿਨ੍ਹਾਂ ਨੇ ਇੱਕ ਸਤੰਬਰ ਦਾ ਇਕੱਠ ਰੱਖਿਆ ਉਹਨਾਂ ਤੇ ਚਰਚਾ ਕੀਤੀ ਜਾਵੇਗੀ। ਸਭ ਤੋਂ ਪਹਿਲੀ ਗੱਲ ਹੈ ਵੀ ਇਕੱਠ ਜਦੋਂ ਵੱਡੇ ਹੋਏ ਨੇ, ਖਾਲਸਾ ਪੰਥ ਨੂੰ ਉਹਦਾ ਰਿਜ਼ਲਟ ਕੀ ਮਿਲਿਆ? ਮੈਂ ਤੁਹਾਨੂੰ ਤਿੰਨ ਚਾਰ ਐਗਜ਼ਾਮਪਲ ਦੇਣਾ ਚਾਹੁੰਦਾ। ਜਦੋਂ ਵੱਡੇ ਇਕੱਠ ਹੋਏ ਪਰ ਕੌਮ ਦੀ ਝੋਲੀ 'ਚ ਕੁਝ ਵੀ ਨਹੀਂ ਪਿਆ। ਸਭ ਤੋਂ ਪਹਿਲਾਂ ਜਦੋਂ ਦੇਸ਼ ਆਜ਼ਾਦ ਹੁੰਦਾ ਹੈ, ਉੱਨੀ ਸੌ ਅਠਤਾਲੀ 'ਚ ਸਭ ਤੋਂ ਵੱਡਾ ਇਕੱਠ ਹੋਇਆ, ਸਿੱਖਾਂ ਨੇ ਅੰਮ੍ਰਿਤਸਰ ਦੀ ਧਰਤੀ ਤੇ ਕੀਤਾ, ਪਰ ਰਿਜ਼ਲਟ ਜ਼ੀਰੋ ਰਿਹਾ। ਦੂਸਰਾ ਇਕੱਠ ਉੱਨੀ ਸੌ ਪਚਵੰਜਾ ਦੇ ਵਿੱਚ ਜਦੋਂ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਪੁਲਿਸ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਹੜਾ ਪਹਿਲਾ ਅਟੈਕ ਸ਼੍ਰੀ ਦਰਬਾਰ ਸਾਹਿਬ ਹੋਇਆ ਇਸ ਆਜ਼ਾਦ ਮੁਲਕ ਦੇ ਵਿੱਚ, ਉਦੋਂ ਬੜਾ ਵੱਡਾ ਉਹਦੇ ਰੋਸ਼ ਵਜੋਂ ਇਕੱਠ ਹੋਇਆ। ਮੈਂ ਇੱਕ ਪੁਆਇੰਟ ਮੇਰਾ ਨੋਟ ਕਰਿਆ ਜੋ ਰੋਸ਼ ਵਜੋਂ ਇਕੱਠ ਹੋਇਆ, ਉਹਦੇ 'ਚ ਵੀ ਸਿੱਖਾਂ ਨੂੰ ਕੁਝ ਨਹੀਂ ਮਿਲਿਆ। ਸਿਰਫ ਭੀਮ ਸੈਨ ਸੱਚਰ ਨੇ ਆਪਣਾ ਪੱਲਾ ਝਾੜ ਲਿਆ ਤੇ ਇਹ ਕਹਿ ਦਿੱਤਾ ਕਿ ਅਸੀਂ ਮਾਫੀ ਮੰਗਦੇ ਹਾਂ। ਨਾ ਤੇ ਕਿਸੇ ਪੁਲਿਸ ਵਾਲੇ ਨੂੰ ਸਸਪੈਂਡ ਕੀਤਾ ਗਿਆ, ਨਾ ਕੋਈ ਕੇਸ ਚੱਲਿਆ, ਪਰ ਸਿੱਖਾਂ ਦੀ ਸ਼ਹੀਦੀ ਵੀ ਹੋ ਗਈ। ਤੀਸਰਾ ਇਕੱਠ ਜਦੋਂ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ ਉਦੋਂ ਹੋਇਆ। ਪੰਜਾਬੀ ਸੂਬੇ ਦੇ ਮੋਰਚੇ ਦੇ ਵਿੱਚ ਬੜੇ ਵੱਡੇ ਇਕੱਠ ਹੋਏ, ਇੰਨਾ ਬਹੁਤ ਵੱਡੀਆਂ ਸ਼ਹੀਦੀਆਂ ਵੀ ਹੋਈਆਂ, ਹਜ਼ਾਰਾਂ ਸਿੱਖ ਜੇਲ੍ਹਾਂ 'ਚ ਗਏ, ਪਰ ਸਾਨੂੰ ਮਿਲਿਆ ਕੀ ਵੀਰੋ? ਤੁਸੀਂ ਆਪ ਅੰਦਾਜ਼ਾ ਲਾਓ। ਉਹਦੇ 'ਚ ਅੱਜ ਤੱਕ ਸਾਨੂੰ ਚੰਡੀਗੜ੍ਹ ਵੀ ਨਹੀਂ ਮਿਲਿਆ। ਹਿਮਾਚਲ ਸਾਡੇ ਕੋਲ ਚਲਾ ਗਿਆ, ਹਰਿਆਣਾ ਵੱਖਰਾ ਹੋ ਗਿਆ ਤੇ ਉਹ ਸਟੇਟ ਸਾਡੀ ਬਿਲਕੁਲ ਖੇਰੂ ਖੇਰੂ ਕਰ ਦਿੱਤੀ ਗਈ। ਐਡੇ ਵੱਡੇ ਇਕੱਠ ਦੇ ਵਿੱਚ ਕੁਝ ਵੀ ਨਹੀਂ ਮਿਲਿਆ। ਅਗਲਾ ਇਕੱਠ ਜਿਹੜਾ ਹੋਇਆ ਉਹ ਚੁਰਾਸੀ ਤੋਂ ਬਾਅਦ ਜਦੋਂ ਦਰਬਾਰ ਸਾਹਿਬ ਅਟੈਕ ਹੋਇਆ, ਉਸ ਤੋਂ ਬਾਅਦ ਉੱਨੀ ਸੌ ਛਿਆਸੀ 'ਚ ਜਦੋਂ ਖਾਲਿਸਤਾਨ ਦਾ ਐਲਾਨਨਾਮਾ ਹੋਇਆ, ਪੰਜ ਲੱਖ ਸਿੱਖਾਂ ਦਾ ਇਕੱਠ ਸੀ, ਪਰ ਅਚੀਵਮੈਂਟ ਜ਼ੀਰੋ। ਅੱਜ ਤੱਕ ਉਹ ਐਲਾਨਨਾਮਾ ਐਲਾਨਨਾਮਾ ਹੀ ਰਹਿ ਗਿਆ, ਉਹਦਾ ਕੋਈ ਫਾਇਦਾ ਨਹੀਂ ਹੋਇਆ। ਇੱਕ ਟੁੱਟੀ ਭੱਜੀ ਲੀਡਰਸ਼ਿਪ ਸਾਡੇ ਅੱਗੇ ਲੱਗ ਗਈ, ਉਹਨੇ ਸਾਨੂੰ ਵੇਚਣ ਦਾ ਹੀ ਕੰਮ ਕੀਤਾ।
ਅਗਲੀ ਜਿਹੜਾ ਇਕੱਠ ਉੱਨੀ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਪੱਚੀ ਲੱਖ ਸਿੱਖਾਂ ਦਾ ਇਕੱਠ, ਜਦੋਂ ਤਿੰਨ ਸੌ ਸਾਲਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਲਸੇ ਦੇ ਜਨਮ ਦਿਹਾੜੇ ਦਾ, ਉੱਥੇ ਹੋਇਆ। ਅਟਲ ਬਿਹਾਰੀ ਵਾਜਪਾਈ, ਬੜੇ ਬੜੇ ਵੱਡੇ ਲੀਡਰ ਆਏ, ਪਰ ਸਾਡੀ ਕੌਮ ਦੀ ਝੋਲੀ 'ਚ ਕੁਝ ਵੀ ਨਹੀਂ ਪਿਆ। ਅੱਗੇ ਅਸੀਂ ਆ ਜਾਈਏ, ਆ ਲੇਟੈਸਟ ਹੁਣ ਸਾਡੇ ਚੱਬੇ ਪਿੰਡ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਦੋਂ ਪੰਜ ਲੱਖ ਸਿੱਖਾਂ ਦਾ ਇਕੱਠ ਹੋਇਆ। ਉਹਦੇ ਚੋਂ ਪੰਜ ਜਥੇਦਾਰ ਚੁਣੇ ਗਏ, ਜਿਹੜੇ ਅੱਜ ਬੀਜੇਪੀ ਦੀ ਝੋਲੀ 'ਚ ਕੁਝ ਜਥੇਦਾਰ ਉਹਨਾਂ 'ਚੋਂ ਬੈਠੇ ਨੇ, ਕੁਝ ਘਰਾਂ 'ਚ ਬਹਿ ਗਏ ਤੇ ਕੁਝ ਨੇ ਆਪਣੀ ਜ਼ਮੀਰ ਵੇਚ ਦਿੱਤੀ, ਤੁਹਾਡੇ ਸਾਹਮਣੇ ਹੈ। ਉਸ ਤੋਂ ਬਾਅਦ ਬਰਗਾੜੀ ਮੋਰਚਾ ਲੱਗਦਾ, ਚੌਦਾਂ ਲੱਖ ਬੰਦਿਆਂ ਦਾ ਇਕੱਠ ਹੈ, ਪਰ ਕੌਮ ਦੀ ਝੋਲੀ ਕੁਝ ਵੀ ਨਹੀਂ ਪਿਆ। ਵੀਰੋ, ਇੱਕ ਗੱਲ ਯਾਦ ਰੱਖਿਓ, ਵੱਡੇ ਇਕੱਠਾਂ 'ਚੋਂ ਸਿਰਫ ਇੱਕ ਲੀਡਰਸ਼ਿਪ ਨਿਕਲਦੀ ਹੈ। ਅਗਰ ਉਹ ਲੀਡਰਸ਼ਿਪ ਇਮਾਨਦਾਰ ਹੈ, ਕੌਮ ਦੇ ਪ੍ਰਤੀ ਵਫਾਦਾਰ ਹੈ, ਤੇ ਫਿਰ ਉਹ ਲੀਡਰਸ਼ਿਪ ਕਿੱਥੋਂ ਤੱਕ ਕਾਮਯਾਬ ਹੁੰਦੀ ਹੈ, ਇਹ ਉਹਨਾਂ ਦੀ ਬੁੱਧੀ ਤੇ ਵਿਵੇਕ ਦੇ ਉੱਪਰ ਨਿਰਭਰ ਕਰਦਾ ਹੈ। ਨਹੀਂ ਤਾਂ ਬਹੁਤੀਆਂ ਲੀਡਰਸ਼ਿਪ ਵਿਕਾਊ ਨਿਕਲੀਆਂ, ਉਹਨਾਂ ਦੇ ਹੱਥ ਕੁਝ ਵੀ ਨਹੀਂ ਲੱਗਾ ਤੇ ਕੌਮ ਦੀ ਝੋਲੀ ਦੇ ਵਿੱਚ ਇੱਕ ਠੂਠਾ ਆਇਆ। ਸਿਰਫ ਆਏ ਕੀ ਬੋਲੇ ਸੋ ਨਿਹਾਲ ਦੇ ਨਾਰੇ, ਜਿੰਦਾਬਾਦ ਮੁਰਦਾਬਾਦ, ਬਸ ਇਹੀ ਆਇਆ ਤੇ ਰੋਸ਼ ਹੁੰਦੇ ਰਹੇ। ਹੁਣ ਮੈਂ ਬੇਨਤੀ ਕਰਾਂ, ਜਿਹੜੇ ਲੋਕਾਂ ਨੇ ਇਕੱਠ ਕੀਤੇ ਬਗੈਰ ਕੰਮ ਕੀਤਾ ਨਾ, ਉਹ ਜ਼ਿਆਦਾ ਕਾਮਯਾਬ ਰਹੇ। ਜਿਵੇਂ ਚੁਰਾਸੀ ਤੋਂ ਮੈਂ ਲੈ ਲਾਂ ਜਾਂ ਆਪਾਂ ਉਸ ਤੋਂ ਪਹਿਲਾਂ ਵੀ ਗੱਲ ਕਰ ਲਈਏ, ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋਈ, ਉਸ ਤੋਂ ਬਾਅਦ ਖਾਲਸਾ ਰਾਜ ਚਲਾ ਗਿਆ। ਸਿੱਖਾਂ ਦੀ ਉਸ ਟਾਈਮ ਆਬਾਦੀ ਕਰੀਬ ਕਰੀਬ ਇਤਿਹਾਸਕਾਰ ਦੱਸਦੇ ਨੇ ਦੋ ਕਰੋੜ ਤੋਂ ਲਾਗੇ ਸੀ। ਪਰ ਜਿਵੇਂ ਹੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾਂਦਾ ਹੈ, ਸਿੱਖਾਂ ਦੀ ਆਬਾਦੀ ਘਟ ਕੇ ਅਠਾਰਾਂ ਲੱਖ ਰਹਿ ਗਈ। ਤੇ ਉਸ ਟਾਈਮ ਸਿੱਖਾਂ ਨੇ ਕਹਿ ਦਿੱਤਾ ਅਸੀਂ ਸਨਾਤਨੀ ਹਾਂ, ਅਸੀਂ ਸਿੱਖ ਨਹੀਂ। ਪਰ ਇੱਕ ਬੰਦਾ ਉੱਠਿਆ, ਇੱਕੋ ਹੀ ਬੰਦਾ, ਉਹਨੇ ਕੋਈ ਇਕੱਠ ਨਹੀਂ ਕੀਤਾ, ਕੋਈ ਧਰਨੇ ਨਹੀਂ ਲਾਏ, ਕੋਈ ਮੁਜ਼ਾਹਰੇ ਨਹੀਂ ਕੀਤੇ, ਸਿਰਫ ਆਪਣੀ ਕਲਮ ਚੁੱਕੀ, ਆਪਣੀ ਪੈਨ ਚੁੱਕਿਆ ਔਰ ਆਪਣੀ ਕਿਤਾਬ ਚੁੱਕੀ ਤੇ ਉਹਨੇ ਅਠਾਰਾਂ ਲੱਖ ਤੋਂ ਸਿੱਖਾਂ ਦੀ ਆਬਾਦੀ ਪਚਵੰਜਾ ਲੱਖ ਕਰਤੀ। ਉਹ ਸਿੱਖ ਦਾ ਨਾਮ ਸੀ ਗਿਆਨੀ ਦਿੱਤ ਸਿੰਘ। ਅੱਜ ਨਾ ਕੋਈ ਗੁਰਦੁਆਰੇ ਵਾਲੇ, ਨਾ ਕੋਈ ਪ੍ਰਬੰਧਕ ਕਮੇਟੀਆਂ, ਨਾ ਕੋਈ ਸੰਤ ਮਹਾਂਪੁਰਸ਼ ਗਿਆਨੀ ਦਿੱਤ ਸਿੰਘ ਦਾ ਨਾਮ ਵੀ ਨਹੀਂ ਲੈਂਦੇ। ਉਸ ਇਕੱਲੇ ਬੰਦੇ ਨੇ ਆਪਣੀ ਪੈਨ ਦੀ ਤਾਕਤ ਨਾਲ, ਆਪਣੇ ਦਿਮਾਗ ਨਾਲ ਉਹ ਸਿੱਖਾਂ ਨੂੰ ਉਹ ਲਿਆ ਕੇ ਦੇ ਦਿੱਤਾ ਜਿਹਦਾ ਸ਼ਾਇਦ ਕਦੀ ਤੁਸੀਂ ਸੋਚਿਆ ਵੀ ਨਹੀਂ ਹੋਣਾ। ਦੂਜੀ ਅਚੀਵਮੈਂਟ ਭਾਈ ਕਾਹਨ ਸਿੰਘ ਨਾਭਾ ਦੀ। ਜਦੋਂ ਸਾਰੇ ਹਿੰਦੂ ਤਾਕਤਾਂ ਲੱਗ ਗਈਆਂ ਵੀ ਸਿੱਖਾਂ ਨੂੰ ਹਿੰਦੂ ਬਣਾਉਣਾ ਹੈ, ਉਹਨਾਂ ਨੇ ਕਿਤਾਬਚਾ ਲਿਖਿਆ ਹਮ ਹਿੰਦੂ ਨਹੀਂ, ਅੱਜ ਵੀ ਮਕਬੂਲ ਹੈ, ਲੱਖਾਂ ਸਿੱਖ ਉਹਨੂੰ ਪੜ੍ਹਦੇ ਨੇ, ਲੱਖਾਂ ਸਿੱਖ ਉਹ ਤੋਂ ਸੇਧ ਲੈਂਦੇ ਨੇ। ਉਹਨਾਂ ਕੋਈ ਇਕੱਠ ਨਹੀਂ ਕੀਤਾ, ਕੋਈ ਰੋਸ਼ ਨਹੀਂ ਕੀਤਾ, ਕੋਈ ਮੁਜ਼ਾਹਰਾ ਨਹੀਂ ਕੀਤਾ, ਪਰ ਆਪਣੀ ਕਲਮ ਦੀ ਤਾਕਤ ਨਾਲ, ਆਪਣੀ ਪੜ੍ਹਾਈ ਦੇ ਦਮ ਤੇ ਵੱਡੇ ਦੋ ਚੀਜ਼ਾਂ ਦਿੱਤੀਆਂ, ਇੱਕ ਮਹਾਨ ਕੋਸ਼, ਇੱਕ ਹਮ ਹਿੰਦੂ ਨਹੀਂ, ਜਿਹਦੇ ਤੋਂ ਸਾਡਾ ਬਚਾਅ ਹੋ ਗਿਆ। ਤੀਸਰਾ, ਇਹ ਸਾਰਾ ਇਲਾਕਾ ਜਿਹੜਾ ਸੀ ਨਾ ਉਹ ਆਰਿਆ ਸਮਾਜੀ ਹੋ ਜਾਣਾ ਸੀਗਾ। ਗਿਆਨੀ ਸੌਰੀ ਜਿਹੜਾ ਸਵਾਮੀ ਦਇਆਨੰਦ ਸੀ, ਅਠਾਰਾਂ ਸੌ ਪਚੱਤਰ ਤੋਂ ਚੱਲਿਆ ਬੰਬੇ ਤੋਂ, ਉਹਨੇ ਸਾਰੇ ਲੋਕ ਆਰਿਆ ਸਮਾਜੀ ਕਰਤੇ। ਕੱਲਾ ਗਿਆਨੀ ਦਿੱਤ ਸਿੰਘ ਉਹਨੂੰ ਅੜਿਆ ਲਾਹੌਰ ਦੀ ਧਰਤੀ ਤੇ।
ਉਹਨੇ ਉਹਨੂੰ ਹਰਾਤਾ ਡਿਬੇਟ ਚੋਂ ਤੇ ਉੱਥੋਂ ਨਮੋਸ਼ੀ ਦਾ ਮਾਰਿਆ ਵਾਪਸ ਆ ਗਿਆ। ਵਰਨਾ ਇਹ ਸਾਰਾ ਕੁਝ, ਸਾਰਾ ਸਾਡਾ ਜਿਹੜਾ ਸਿੱਖ ਲਾਣਾ ਸੀ, ਇਹ ਆਰਿਆ ਸਮਾਜੀ ਹੋ ਜਾਣਾ ਸੀ। ਈਵਨ ਬਹੁਤ ਸਾਰੇ ਸਿੱਖ ਉਦੋਂ ਆਰਿਆ ਸਮਾਜੀ ਹੋ ਵੀ ਗਏ, ਜਿਨ੍ਹਾਂ 'ਚ ਸ਼ਹੀਦ ਭਗਤ ਸਿੰਘ ਦਾ ਪਰਿਵਾਰ ਸਭ ਤੋਂ ਮੂਹਰੇ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰੀਏ, ਇਹਨਾਂ ਹੀ ਸਿੱਖਾਂ ਨੇ ਸਾਨੂੰ ਇੱਕ ਬਹੁਤ ਵੱਡੀ ਯੂਨੀਵਰਸਿਟੀ ਲੈ ਕੇ ਦਿੱਤੀ, ਪਰ ਬਾਅਦ 'ਚੋਂ ਖਾਲਸਾ ਕਾਲਜ 'ਚ ਕਨਵਰਟ ਹੋ ਗਈ, ਖਾਲਸਾ ਕਾਲਜ ਅੰਮ੍ਰਿਤਸਰ। ਉਹ ਨਾ ਧਰਨੇ ਲਾਏ, ਨਾ ਮੁਜ਼ਾਹਰੇ ਕੀਤੇ, ਨਾ ਰੋਸ ਕੀਤਾ, ਪਰ ਆਪਣੇ ਦਿਮਾਗ ਨਾਲ, ਆਪਣੀ ਕਲਮ ਦੀ ਤਾਕਤ ਨਾਲ ਉਹਨਾਂ ਨੇ ਉਹ ਅਚੀਵਮੈਂਟ ਕਰਕੇ ਵਿਖਾਈ ਜਿਹੜੀ ਤੁਸੀਂ ਕਦੀ ਸੋਚ ਵੀ ਨਹੀਂ ਸਕਦੇ। ਪਰ ਉਹ ਜਿਹੜੀ ਖਾਲਸਾ ਯੂਨੀਵਰਸਿਟੀ ਸੀ, ਇੱਕ ਸੰਤ ਮਹਾਂਪੁਰਖ ਹੋਏ ਨੇ ਸਾਡੇ 'ਚ ਬਾਬਾ ਅਤਰ ਸਿੰਘ ਮਸਤੂਆਣਾ ਵਾਲੇ, ਉਹਨਾਂ ਤੋਂ ਬਹੁਤ ਵੱਡੀ ਮਿਸਟੇਕ ਹੋਈ, ਗਲਤੀ ਹੋਈ। ਉਹਨਾਂ ਨੂੰ ਜਿਹੜਾ ਬਾਲ ਗੰਗਾ, ਜਿਹੜਾ ਇੱਕ ਮਦਨ ਮੋਹਨ ਮਾਲਵੀਆ ਸੀਗਾ, ਉਹਨੇ ਉਹਨਾਂ ਨੂੰ ਅਟਰੈਕਟ ਕਰ ਲਿਆ ਆਪਣੇ ਵੱਲ ਤੇ ਜਿਹੜੀ ਯੂਨੀਵਰਸਿਟੀ ਸਿੱਖਾਂ ਨੂੰ ਮਿਲੀ, ਉਹ ਕਨਵਰਟ ਹੋ ਕੇ ਬਨਾਰਸ ਚਲੀ ਗਈ। ਵੇਖੋ, ਸਿੱਖ ਰਾਜਿਆਂ ਦਾ ਫੰਡ ਲੱਗਾ, ਸਿੱਖਾਂ ਦੀ ਸਰਮਾਇਆ ਲੱਗਾ ਤੇ ਯੂਨੀਵਰਸਿਟੀ ਹਿੰਦੂਆਂ ਦੀ ਬਣ ਗਈ। ਸਾਡੇ ਹਿੱਸੇ ਸਿਰਫ ਖਾਲਸਾ ਕਾਲਜ ਆਇਆ। ਪਰ ਮੈਂ ਦੇਣ ਦੇਣਾ ਗਿਆਨੀ ਦਿੱਤ ਸਿੰਘ ਦੀ, ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਦੀ, ਜਿਨ੍ਹਾਂ ਨੇ ਸਾਨੂੰ ਖਾਲਸਾ ਕਾਲਜ ਅੰਮ੍ਰਿਤਸਰ ਲੈ ਕੇ ਦਿੱਤਾ। ਨਾ ਕੋਈ ਧਰਨਾ ਲੱਗਾ, ਨਾ ਕੋਈ ਮੁਜ਼ਾਹਰੇ ਹੋਏ, ਨਾ ਕੋਈ ਰੋਸ ਪ੍ਰਦਰਸ਼ਨ ਹੋਇਆ, ਸਿਰਫ ਦਿਮਾਗ ਦੀ ਵਰਤੋਂ ਕੀਤੀ। ਇੱਕ ਐਗਜ਼ਾਮਪਲ ਮੈਂ ਬੜਾ ਵੱਡਾ ਦੇਣਾ ਚਾਹੁੰਦਾ। ਆਜ਼ਾਦੀ ਦਾ ਜਿਹੜਾ ਸਮਾਂ ਸੀ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਗੋਲਮੇਜ ਕਾਨਫਰੰਸ ਹੁੰਦੀ ਹੈ। ਇੱਕ ਬੰਦਾ ਆਉਂਦਾ ਹੈ, ਉਹ ਆਪਣੀ ਕੌਮ ਨੂੰ ਪੂਰਾ ਮੁਲਕ ਲੈ ਕੇ ਦੇ ਦਿੰਦਾ ਹੈ। ਕਾਹਦੇ ਨਾਲ? ਆਪਣੀ ਪੈਨ ਦੀ ਤਾਕਤ ਨਾਲ, ਆਪਣੀ ਕਲਮ ਦੀ ਤਾਕਤ ਨਾਲ ਤੇ ਕਿਤਾਬ ਦੀ ਤਾਕਤ ਨਾਲ। ਉਹ ਸੀ ਮੁਹੰਮਦ ਅਲੀ ਜਿਨਾਹ, ਜਿਨ੍ਹਾਂ ਨੇ ਨਾ ਕੋਈ ਧਰਨੇ ਲਾਏ, ਨਾ ਕੋਈ ਮੁਜ਼ਾਹਰੇ ਕੀਤੇ, ਕੁਝ ਨਹੀਂ ਕੀਤਾ, ਪਰ ਆਪਣੀ ਕੌਮ ਨੂੰ ਇੱਕ ਮੁਲਕ ਲੈ ਕੇ ਦੇ ਗਿਆ ਉਹ ਬੰਦਾ। ਹਾਂ, ਬਾਅਦ ਚ ਉਸ ਮੁਲਕ ਦੇ ਬਟਵਾਰੇ ਚ ਕੱਟਮਾਰ ਬਹੁਤ ਹੋਈ ਹੈ, ਇਹਦੇ ਚ ਕੋਈ ਦੋ ਰਾਵਾਂ ਨਹੀਂ, ਪਰ ਆਪਣੀ ਕੌਮ ਲਈ ਇੱਕ ਮੁਲਕ ਨੂੰ ਫਾਊਂਡ ਕਰ ਗਿਆ, ਫਾਊਂਡੇਸ਼ਨ ਰੱਖ ਗਿਆ। ਉਹ ਮੁਲਕ ਅੱਜ ਪਾਕਿਸਤਾਨ ਦੇ ਨਾਂ ਤੋਂ ਤੁਹਾਡੇ ਸਾਹਮਣੇ ਹੈ। ਤੀਸਰਾ ਸਭ ਤੋਂ ਵੱਡਾ ਐਗਜ਼ਾਮਪਲ ਹੈ ਭੀਮ ਰਾਓ ਅੰਬੇਡਕਰ ਦਾ। ਵੀਰੋ, ਭੀਮ ਰਾਓ ਅੰਬੇਡਕਰ ਨੇ ਆਪਣੀ ਕਲਮ ਦੀ ਤਾਕਤ ਨਾਲ ਆਪਣੀ ਕੌਮ ਨੂੰ ਉਹ ਕੁਝ ਦੇ ਦਿੱਤਾ ਜਿਹੜਾ ਤੁਸੀਂ ਕਦੀ ਸੋਚਿਆ ਵੀ ਨਹੀਂ। ਅੱਜ ਅਗਰ ਸੌ ਅਫਸਰ ਲੈਣਾ, ਸੌ ਡੀਸੀ ਲੈਣਾ ਨਾ ਭਾਰਤ ਸਰਕਾਰ ਨੇ, ਤੇ ਤੇਤੀ ਉਹਨਾਂ ਦੇ ਲੈਣੇ ਪੈਣੇ ਆ। ਜੇ ਸੌ ਐਮਐਲਏ ਬਣਨਾ ਤੇ ਤੇਤੀ ਉਹਨਾਂ ਦੇ ਬਣਨੇ ਆ। ਜੇ ਸੌ ਐਸਪੀ ਲੈਣਾ ਤੇ ਤੇਤੀ ਉਹਨਾਂ ਦੇ ਬਣਨੇ ਆ। ਕਿੱਡੀ ਵੱਡੀ ਅਚੀਵਮੈਂਟ ਦੇ ਗਿਆ। ਨਾ ਉਹਨੇ ਕੋਈ ਧਰਨਾ ਲਾਇਆ, ਨਾ ਇਕੱਠ ਕੀਤੇ, ਨਾ ਕੋਈ ਰੋਸ ਮੁਜ਼ਾਹਰਾ ਕੀਤਾ। ਸਾਡੇ 'ਚ ਇੱਕ ਵਿਦਵਾਨ ਹੋਇਆ ਜਿਹਨੂੰ ਕਲਮ ਦੀ ਤਾਕਤ ਅਜੋਕੇ ਆਧੁਨਿਕ ਸਮੇਂ 'ਚ ਉੱਨੀ ਸੌ ਸੱਠ ਤੋਂ ਲੈ ਕੇ ਤੇ ਉੱਨੀ ਸੌ ਛਿਆਸੀ 'ਚ ਉਹਦਾ ਦੇਹਾਂਤ ਹੋ ਜਾਂਦਾ, ਉਹ ਸੀ Sardar Kapoor Singh, National Professor of Sikhism, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦਾ ਜਿਹੜਾ ਰੈਜ਼ੋਲੂਸ਼ਨ ਹੈ, ਮਤਾ, ਉਹ ਲਿਖਿਆ ਸੀ ਆਪਣੇ ਹੱਥਾਂ ਨਾਲ, ਜਿਹਨੂੰ ਪੂਰੀ ਕੌਮ ਨੇ ਪ੍ਰਵਾਨ ਕੀਤਾ। ਪਰ ਬਹੁਤ ਸਾਰੇ ਗੈਰ ਜ਼ਿੰਮੇਦਾਰਾਂ ਲੀਡਰਾਂ ਨੇ ਉਹਨੂੰ ਰੱਦੀ ਦੀ ਟੋਕਰੀ ਸੁੱਟਤਾ। ਇੱਕ ਲੀਡਰ ਉੱਠਿਆ ਜਿਹਨੇ ਉਸ ਮਤੇ ਦੀ ਪ੍ਰੋੜਤਾ ਕੀਤੀ ਤੇ ਸ਼ਹੀਦੀ ਪਾਈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ। ਉਹ ਉਸ ਮਤੇ ਤੇ ਚੱਲੇ। ਹੁਣ ਤੁਸੀਂ ਆਪ ਅੰਦਾਜ਼ਾ ਲਾਓ, ਅਸੀਂ ਇੱਥੇ ਇਕੱਠ ਵਿਖਾਣਾ ਕਿਹਨੂੰ ਹੈ? ਅੱਠ ਤਰੀਕ ਵਾਲਿਆਂ ਨੂੰ ਵੀ ਪੁੱਛ ਰਹੇ ਹਾਂ ਤੇ ਇੱਕ ਤਰੀਕ ਵਾਲਿਆਂ ਨੂੰ ਵੀ ਪੁੱਛ ਰਹੇ ਹਾਂ, ਤੁਸੀਂ ਇਕੱਠ ਕਿਹਨੂੰ ਵਿਖਾਓਗੇ? ਹਰਿਆਣੇ 'ਚ ਸਰਕਾਰ ਡਿਸੋਲਵ ਹੋ ਗਈ ਹੈ। ਤੁਸੀਂ ਇਕੱਠ ਉਹਨਾਂ ਤਖਤਾਂ ਦੇ ਜਥੇਦਾਰਾਂ ਨੂੰ ਵਿਖਾਉਣਾ ਚਾਹੁੰਦੇ ਹੋ ਜਿਹੜੇ ਅੱਜ ਤੱਕ ਅਕਾਲੀ ਦਲ ਹੀ ਇੱਕ ਨਹੀਂ ਕਰ ਸਕੇ? ਤੁਸੀਂ ਇਕੱਠ ਸਿੱਖ ਸੰਗਤਾਂ ਨੂੰ ਵਿਖਾਉਣਾ ਚਾਹੁੰਦੇ ਜਿਨ੍ਹਾਂ ਦੀ ਡਿਮਾਂਡਸ ਲੈ ਕੇ ਤੁਰੇ ਹੋ, ਜਾਂ ਪੋਲੀਟੀਕਲ ਪਾਰਟੀਆਂ ਨੂੰ ਵਿਖਾਉਣਾ ਚਾਹੁੰਦੇ ਹੋ? ਮੇਰੀ ਵੀਰੋ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਸਰਕਾਰ ਨੂੰ ਨਹੀਂ ਪਤਾ ਤੁਸੀਂ ਕਿੰਨੇ ਹੋ। ਸਰਕਾਰ ਦੇ ਹਰ ਅਫਸਰ ਨੂੰ ਪਤਾ ਹੈ ਤੁਹਾਡੀ ਗਿਣਤੀ ਕਿੰਨੀ ਹੈ। ਸਰਕਾਰ ਦੇ ਹਰ ਅਫਸਰ ਨੂੰ ਇਹ ਵੀ ਪਤਾ ਕਿ ਤੁਹਾਨੂੰ ਤੋੜਨਾ ਕਿਵੇਂ ਹੈ। ਤੁਸੀਂ ਦੂਰ ਨਾ ਜਾਓ, ਆ ਕੁਝ ਸਮਾਂ ਪਹਿਲਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਦੇ ਵਿਵਾਦ ਹੋਇਆ ਡਾਚਰ, ਅਸੀਂ ਕਿੰਨਾ ਕੁ ਖੜੇ ਹੋਏ ਉਸ ਪਹਿਰੇ ਤੇ, ਅਸੀਂ ਕਿੰਨਾ ਕੁ ਪਹਿਰਾ ਦਿੱਤਾ, ਤੁਸੀਂ ਆਪ ਅੰਦਾਜ਼ਾ ਲਾਓ। ਦੂਸਰਾ ਦਾਸ, ਅਸੀਂ ਗ੍ਰਿਫਤਾਰੀਆਂ ਵੀ ਦਿੱਤੀਆਂ, ਲੜੇ ਵੀ, ਪਰ ਅਸੀਂ ਕਦੀ ਇਕੱਠ ਨਹੀਂ ਕੀਤੇ। ਅਸੀਂ ਆਪਣੀ ਲੜਾਈ ਜਿੱਤ ਕੇ ਦਿਖਾਈ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਨਾਂ ਹੀ ਬਦਲ ਦਿੱਤਾ ਗਿਆ ਸੀ, ਅਸੀਂ ਉਹਨੂੰ ਪ੍ਰੋਟੈਕਟ ਕਰਕੇ ਵਿਖਾਇਆ। ਕੋਈ ਇਕੱਠ ਨਹੀਂ ਕੀਤਾ, ਅਸੀਂ ਕੋਈ ਰੋਸ ਮੁਜ਼ਾਹਰੇ ਨਹੀਂ ਕੀਤੇ। ਹਾਂ, ਰੋਸ ਮੁਜ਼ਾਹਰਾ ਰੱਖਿਆ ਜ਼ਰੂਰ ਸੀ, ਪਰ ਇੱਥੋਂ ਦੇ ਲਾਲਚੀ ਸਵਾਰਥੀ ਲੀਡਰਾਂ ਨੇ ਉਹਨੂੰ ਮਲੀਆਮੇਟ ਕਰਤਾ, ਪਰ ਫਿਰ ਵੀ ਅਸੀਂ ਲੜਾਈ ਲੜੀ। ਅਸੀਂ ਪੈਨ ਨਾਲ ਲੜਾਈ ਲੜੀ, ਅਸੀਂ ਕਿਤਾਬ ਨਾਲ ਲੜਾਈ ਲੜੀ, ਅਸੀਂ ਜਿੱਤ ਕੇ ਕੌਮ ਦੀ ਝੋਲੀ 'ਚ ਸ਼ਹੀਦ ਦਾ ਨਾਮ ਪਵਾਇਆ। ਉਸ ਤੋਂ ਬਾਅਦ ਅਗਰ ਮੈਂ ਗੱਲ ਕਰਾਂ, ਗੁਰੂ ਗ੍ਰੰਥ ਸਾਹਿਬ ਜਿਹੜੇ ਸਾਡੇ ਵੋਟਰ ਫਾਰਮ ਸਨ, ਅਸੀਂ ਕੋਈ ਇਕੱਠ ਨਹੀਂ ਕੀਤਾ। ਉਹਨਾਂ ਵੋਟਰਾਂ ਫਾਰਮਾਂ 'ਚ ਕਿਤੇ ਨਹੀਂ ਲਿਖਿਆ ਵੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲਿਆਂ ਦੀ ਵੋਟ ਬਣੇਗੀ। ਨਾ ਤਾਂ ਅੱਜ ਤੱਕ ਐਸਜੀਪੀਸੀ ਕਰ ਸਕੀ ਸੀ, ਨਾ ਦਿੱਲੀ ਕਮੇਟੀ ਕਰ ਸਕੀ ਸੀ। ਅਸੀਂ ਆਪਣੀ ਕਲਮ ਦੀ ਤਾਕਤ ਨਾਲ ਉਹ ਤੁਹਾਨੂੰ ਜਿੱਤ ਹਾਸਲ ਕਰਕੇ ਦਿੱਤੀ ਹੈ। ਉਦੋਂ ਇਹ ਵੀਰ ਜਿਹੜੇ ਅੱਠ ਸਤੰਬਰ ਨੂੰ ਪ੍ਰੋਗਰਾਮ ਕਰ ਰਹੇ ਨੇ, ਸਾਨੂੰ ਆਰਐਸਐਸ ਦਾ ਏਜੰਟ ਦੱਸਦੇ ਸਨ, ਪਰ ਅਸੀਂ ਉਹ ਲੜਾਈ ਜਿੱਤੀ ਹੈ। ਅਸੀਂ ਸਤਿਗੁਰੂ ਦੇ ਸਤਿਕਾਰ ਨੂੰ ਮੁੱਖ ਰੱਖਿਆ ਤੇ ਅਸੀਂ ਲੜਾਈ ਜਿੱਤ ਕੇ ਦਿੱਤੀ ਹੈ। ਪਰ ਮੇਰੀ ਬੇਨਤੀ ਹੈ, ਜਦੋਂ ਇਹ ਚੀਜ਼ਾਂ ਹੈ ਹੀ ਨਹੀਂ, ਸਰਕਾਰ ਹੀ ਨਹੀਂ ਹੈ, ਤੁਸੀਂ ਇਕੱਠ ਕਿਹਨੂੰ ਵਿਖਾਣਾ ਵੀਰੋ? ਇਹ ਇਕੱਠ ਵਿਖਾ ਕੇ, ਦੋ ਇਕੱਠ ਵਿਖਾ ਕੇ ਤੁਸੀਂ ਪਹਿਲਾਂ ਹੀ ਪਾਟੋ ਤਾੜ ਹੋ ਗਏ। ਦੂਸਰੀ ਗੱਲ, ਕੌਮ ਨੂੰ ਇੱਕ ਕਰਨ ਦੀ ਗੱਲ ਹੋ ਰਹੀ ਹੈ ਵੀ ਕੌਮ ਇੱਕ ਹੋਣੀ ਚਾਹੀਦੀ ਹੈ, ਸਾਰੀ ਕੌਮ ਇੱਕ ਹੋ ਕੇ ਐਂ ਕਰ ਲੇਗੀ, ਉਹ ਕਰ ਲੇਗੀ। ਇਹ ਗੱਲ ਝੂਠੀ ਹੈ, ਕੋਰਾ ਝੂਠ ਆ, ਕਿਉਂਕਿ ਕੌਮ, ਸਾਡੀ ਕੌਮ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਵਿਤਕਰੇ 'ਚ ਚੱਲ ਰਹੀ ਹੈ। ਮੈਂ ਇੱਕ ਐਗਜ਼ਾਮਪਲ ਦੇ ਦਿਆਂ ਤੁਹਾਨੂੰ। ਜਦੋਂ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਗੱਦੀ ਦਿੱਤੀ, ਸ਼੍ਰੀ ਚੰਦ ਜੀ ਬਿਲਕੁਲ ਅਗੇਂਸਟ ਖੜੇ ਹੋਏ ਸਨ। ਇੱਥੇ ਸਵਾਰਥ ਦੀ ਰਾਜਨੀਤੀ ਹੈ। ਜਿੱਥੇ ਸਵਾਰਥ ਦੀ ਰਾਜਨੀਤੀ ਹੋਏਗੀ, ਉੱਥੇ ਕੌਮ ਕਦੀ ਇੱਕ ਨਹੀਂ ਹੋ ਸਕਦੀ। ਅਗਰ ਇਹ ਹਰਿਆਣਾ, ਜੋ ਵੀ ਨਾਮ ਇਹਨਾਂ ਰੱਖਿਆ, ਇੱਕ ਮਿੰਟ ਮੈਂ ਪੜ੍ਹ ਲਾਂ, ਹਰਿਆਣਾ ਏਕਤਾ ਦਲ ਨਾਮ ਰੱਖਿਆ ਇਹਨਾਂ ਨੇ, ਸਿੱਖ ਏਕਤਾ ਦਲ। ਅਗਰ ਇਹਨਾਂ ਨੇ ਇੱਕ ਹੋਣਾ ਸੀ ਤੇ ਇਹ ਇੱਕ ਸਾਰੇ ਧੜਿਆਂ ਦੀ ਮੀਟਿੰਗ ਬੁਲਾਉਂਦੇ ਪਹਿਲਾਂ ਤੇ ਸਾਰੇ ਧੜਿਆਂ ਦੀ ਸਹਿਮਤੀ ਨਾਲ ਨਾਮ ਰੱਖਿਆ ਜਾਂਦਾ, ਪਰ ਐਸਾ ਨਹੀਂ ਹੋਇਆ। ਇਹਨਾਂ ਨੇ ਸਭ ਤੋਂ ਪਹਿਲਾਂ ਨਾਮ ਰੱਖ ਕੇ ਧੜਾ ਬਣਾ ਕੇ ਤੁਰੇ ਨੇ। ਇਹੀ ਸਭ ਤੋਂ ਵੱਡੀ ਗਲਤੀ ਹੈ ਵੀਰੋ।
ਚਾਹੇ ਤੁਹਾਨੂੰ ਮੇਰੀ ਗੱਲ ਦਾ ਗੁੱਸਾ ਲੱਗੇ, ਪਰ ਮੈਂ ਹਮੇਸ਼ਾ ਕੌਮ ਦੇ ਹਿੱਤ ਦੀ ਗੱਲ ਕੀਤੀ ਹੈ। ਕੌਮ ਵਾਸਤੇ ਲੜਿਆ, ਪਿਛਲੇ ਵੀਹ ਸਾਲ ਤੋਂ ਲੜਾਈ ਲੜ ਰਹੇ ਹਾਂ, ਬੜੀ ਵੱਡੀਆਂ ਲੜਾਈਆਂ ਜਿੱਤੀਆਂ ਵੀ ਨੇ, ਲੜੀਆਂ ਵੀ ਨੇ ਤੇ ਆਪਣੇ ਤੇ ਬੜੇ ਵੱਡੇ ਵੱਡੇ ਪਰਚੇ ਵੀ ਕਰਾਏ ਨੇ, ਪਰ ਅਸੀਂ ਕਦੀ ਪਿਛਾਂਹ ਨਹੀਂ ਹਟੇ। ਅਗਰ ਤੁਸੀਂ ਚੱਲਣਾ ਸੀ ਤੇ ਸਾਰੇ ਧੜਿਆਂ ਨੂੰ ਇਸ ਤਰੀਕੇ ਨਾਲ ਨਾਲ ਲੈਂਦੇ ਤੇ ਉਹ ਨਾਮ ਡਿਸਾਈਡ ਕਰਦੇ ਕੀ ਲੈਣਾ ਹੈ, ਅਗਰ ਤੁਹਾਡੇ ਅੰਦਰ ਭਾਵਨਾ ਸੀ। ਤੁਹਾਡੀ ਪਹਿਲੀ ਜਿਹੜੀ ਹੈ ਉਹ ਸਟੇਟਮੈਂਟ ਮੈਂ ਟੀਵੀ ਤੇ ਇੱਕ ਦਿਨ ਵੇਖ ਰਿਹਾ ਸਾਂ ਤੇ ਇੱਕ ਬੰਦਾ ਬੋਲ ਰਿਹਾ ਵਿੱਚ ਤੁਹਾਡੇ ਚੋਂ ਵੀ ਜੇ ਸਰਕਾਰ ਨੇ ਸਾਡੀ ਗੱਲ ਨਾ ਮੰਨੀ ਤੇ ਫਿਰ ਅਸੀਂ ਇਲੈਕਸ਼ਨ ਲੜਾਂਗੇ, ਅਸੀਂ ਆਪਣੇ ਬੰਦੇ ਖੜੇ ਕਰਾਂਗੇ। ਅਗਰ ਤੁਸੀਂ ਬੰਦੇ ਖੜੇ ਕਰਦੇ ਹੋ ਤਾਂ ਸਿੱਖ ਸ਼ਕਤੀ ਤੇ ਪਹਿਲਾਂ ਹੀ ਡਿਵਾਈਡ ਹੋਈ ਪਈ ਹੈ, ਹੋਰ ਡਿਵਾਈਡ ਹੋ ਜਾਏਗੀ। ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ। ਦੂਸਰੀ ਮੈਂ ਇੱਕ ਬੇਨਤੀ ਕਰਦਿਆਂ, ਸਾਡੇ ਇੱਥੇ ਨਾ ਇੱਕ ਇਕੱਠ ਹੋਇਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜਾ ਸ਼ਤਾਬਦੀ ਪੁਰਬ ਕਰਨਾਲ ਮਨਾਇਆ ਗਿਆ। ਉਸ ਵਕਤ ਦੇ ਸੀਐਮ ਮਨੋਹਰ ਲਾਲ ਖੱਟਰ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਯੂਨੀਵਰਸਿਟੀ ਦਿਆਂਗੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹ ਬੋਲ ਕੇ ਗਏ ਸਨ। ਪੂਰੇ ਸੰਤ ਮਹਾਂਪੁਰਸ਼, ਬ੍ਰਹਮ ਗਿਆਨੀ, ਸਾਰੀ ਸਾਡੀ ਲੀਡਰਸ਼ਿਪ ਉੱਥੇ ਬੈਠੀ ਸੀ। ਅੱਜ ਤੱਕ ਕਿਸੇ 'ਚ ਹਿੰਮਤ ਨਹੀਂ ਹੋਈ ਵੀ ਖੱਟਰ ਸਾਹਿਬ ਨੂੰ ਪੁੱਛੇ ਵੀ ਤੁਸੀਂ ਇਹ ਕਿਉਂ ਨਹੀਂ ਕੀਤਾ। ਤੀਸਰੀ ਗੱਲ, ਜਿਹੜੇ ਵੀਰ ਅੱਠ ਸਤੰਬਰ ਵਾਲਾ ਪ੍ਰੋਗਰਾਮ ਕਰ ਰਹੇ ਨੇ, ਇਹਨਾਂ ਦੇ ਕੁਝ ਆਗੂ ਜਦੋਂ ਅਸੀਂ ਹਰਿਆਣਾ ਕਮੇਟੀ ਦੀ ਲੜਾਈ ਲੜ ਰਹੇ ਸਾਂ ਝੀਂਡਾ ਸਾਹਿਬ ਨਾਲ, ਵੀਹ ਸਾਲ ਅਸੀਂ ਲੜਾਈ ਲੜੀ ਹੈ, ਉਹਦੇ 'ਚ ਸਾਡੇ ਤੇ ਡਾਂਗਾਂ ਮਰਾਉਂਦੇ ਸਨ, ਸਾਨੂੰ ਗੋਲੀਆਂ ਮਾਰਦੇ ਸਨ, ਸਾਨੂੰ ਬਹੁਤ ਮਾੜਾ ਚੰਗਾ ਬੋਲਦੇ ਸਨ, ਈਵਨ ਸਾਡੇ ਤੇ ਤੋਹਮਤਾਂ ਲਾਉਂਦੇ ਸਨ, ਸਾਨੂੰ ਸੜਕਾਂ ਦੇ ਉੱਪਰ ਜਲੀਲ ਕੀਤਾ ਜਾਂਦਾ ਸੀ। ਇਹ ਉਹ ਲੋਕ ਨੇ, ਅੱਜ ਇਹਨਾਂ ਨੂੰ ਹਰਿਆਣੇ ਦੇ ਸਿੱਖਾਂ ਦੀ ਯਾਦ ਆ ਗਈ। ਪਹਿਲਾਂ ਕਿੱਥੇ ਗਏ ਹੋਏ ਸਨ? ਚੌਵੀ ਸਾਲ ਹੋ ਗਏ ਲੜਾਈ ਲੜਦਿਆਂ ਨੂੰ, ਅੱਜ ਤੱਕ ਇਹਨਾਂ ਨੂੰ ਹਰਿਆਣੇ ਦੇ ਸਿੱਖਾਂ ਦੀ ਯਾਦ ਨਹੀਂ ਆਈ। ਪਰ ਅੱਜ ਜਦੋਂ ਹਰਿਆਣਾ ਕਮੇਟੀ ਬਣ ਗਈ, ਇਹਨਾਂ ਚੋਂ ਇੱਕ ਗਤਾ ਗੱਤਕਾ ਮਾਸਟਰ ਹੈ, ਉਹ ਕਹਿੰਦਾ ਹੁੰਦਾ ਸੀ ਵੀ ਮੇਰੀ ਲਾਸ਼ ਤੇ ਹਰਿਆਣਾ ਕਮੇਟੀ ਬਣ ਗਈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੱਲਾਂ ਕਹਿੰਦੇ ਹੁੰਦੇ ਸਨ। ਅੱਜ ਜਦੋਂ ਹਰਿਆਣਾ ਕਮੇਟੀ ਬਣ ਗਈ, ਉਹਨਾਂ ਤੋਂ ਹੀ ਫੰਡ ਲੈ ਰਹੇ ਨੇ, ਉਹਨਾਂ ਦੇ ਫੰਡ ਤੋਂ ਹੀ ਪ੍ਰੋਗਰਾਮ ਕਰ ਰਹੇ ਨੇ। ਵੀਰੋ, ਕੁਝ ਗੱਲਾਂ ਸਮਝੋ, ਸਮਝਣ ਵਾਲੀਆਂ ਨੇ। ਵੱਡੇ ਇਕੱਠਾਂ 'ਚ ਸਿਰਫ ਇੱਕ ਲੀਡਰਸ਼ਿਪ ਨਿਕਲਦੀ ਹੈ, ਹਉਮੈ ਨੂੰ ਪੱਠੇ ਪੈਂਦੇ ਨੇ ਵੀ ਮੇਰੇ ਮਗਰ ਇੰਨੇ ਬੰਦੇ ਨੇ, ਅਚੀਵਮੈਂਟ ਜ਼ੀਰੋ ਹੈ। ਜਿਨ੍ਹਾਂ ਨੇ ਅਚੀਵਮੈਂਟ ਕਰਨੀ ਹੁੰਦੀ ਹੈ ਉਹ ਕਦੀ ਇਕੱਠ ਨਹੀਂ ਕਰਦੇ, ਉਹ ਕੰਮ ਕਰਕੇ ਵਿਖਾਉਂਦੇ ਨੇ, ਇਕੱਠ ਆਪ ਹੀ ਹੋ ਜਾਂਦਾ ਹੈ। ਜਿਵੇਂ ਸਾਡੇ ਕੌਮ ਦੀ ਪੱਗ ਲਾਹੀ ਦਰਬਾਰ ਸਾਹਿਬ ਅਟੈਕ ਕਰਕੇ ਤੇ ਸਤਵੰਤ ਸਿੰਘ ਬੇਅੰਤ ਸਿੰਘ ਨੇ ਇਕੱਠ ਨਹੀਂ ਕੀਤਾ, ਡਿਸੀਜਨ ਲਿਆ ਅਸੀਂ ਆਹ ਕੰਮ ਕਰਨਾ, ਉਹਨਾਂ ਕਰਕੇ ਵਿਖਾਇਆ। ਸੁੱਖੇ ਜਿੰਦੇ ਨੇ ਡਿਸੀਜਨ ਲਿਆ, ਕਰਕੇ ਦਿਖਾਇਆ, ਚਾਹੇ ਉਹ ਸ਼ਹੀਦ ਹੋ ਗਏ, ਪਰ ਉਹਨਾਂ ਦੀ ਬਰਸੀਆਂ ਅੱਜ ਮਨਾਈਆਂ, ਹਰ ਸਿੱਖ ਦੇ ਦਿਲਾਂ ਦੇ ਅੰਦਰ ਉਹਨਾਂ ਦਾ ਸਤਿਕਾਰ ਹੈ। ਅੱਜ ਉਹਨਾਂ ਦੇ ਨਾਂ ਤੇ ਲੱਖਾਂ ਦਾ ਇਕੱਠ ਵੈਸੇ ਹੀ ਹੋ ਜਾਂਦਾ, ਕੋਈ ਸੱਦਣ ਦੀ ਲੋੜ ਨਹੀਂ ਪੈਂਦੀ ਕਿਸੇ ਨੂੰ। ਜਦੋਂ ਚੱਬੇ ਦੀ ਧਰਤੀ ਤੇ ਪੰਜ ਲੱਖ ਸਿੱਖਾਂ ਦਾ ਇਕੱਠ ਹੋਇਆ, ਕਿਸੇ ਨੇ ਘਰ ਘਰ ਜਾ ਕੇ ਸੱਦੇ ਨਹੀਂ ਦਿੱਤੇ, ਰੋਸ਼ ਵਜੋਂ ਹੋ ਗਿਆ ਸੀ, ਪਰ ਲੀਡਰਾਂ ਨੇ ਉਹਨੂੰ ਵੇਚ ਦਿੱਤਾ। ਦੂਸਰੀ ਗੱਲ ਇਹ ਹੈ ਵੀ ਜਿਹੜੇ ਅੱਠ ਸਤੰਬਰ ਨੂੰ ਪ੍ਰੋਗਰਾਮ ਕਰ ਰਹੇ ਹੈ, ਉਹਨਾਂ ਨੂੰ ਮੈਂ ਦੋ ਸਵਾਲ ਕਰਨਾ ਚਾਹੁੰਦਾ। ਤੁਸੀਂ ਮੇਰੀ ਨਜ਼ਰਾਂ 'ਚ, ਹੋ ਸਕਦਾ ਤੁਸੀਂ ਹੋਰ ਵੀ ਮੁੱਦੇ ਚੁੱਕੇ ਹੋਣ, ਮੇਰੀ ਨਜ਼ਰਾਂ 'ਚ ਤੁਸੀਂ ਦੋ ਮੁੱਦੇ ਚੁੱਕੇ ਸਿੱਖਾਂ ਦੇ। ਇੱਕ ਅਸ਼ੋਕ ਦਾਸ ਵਾਲਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਤੇ ਤੁਸੀਂ ਲੋਕਾਂ ਨੇ ਬੜੇ ਫੇਸਬੁੱਕਾਂ ਤੇ ਲਾਈਵ ਹੋ ਕੇ, ਚੈਨਲਾਂ ਤੇ ਲਾਈਵ ਹੋ ਕੇ ਗੱਲਾਂ ਕਹੀਆਂ ਵੀ, ਤੇ ਉਹਦੇ ਤੇ ਪਰਚਾ ਹੋ ਗਿਆ, ਪਰ ਕਿਸੇ ਨੇ ਉਸ ਪਰਚੇ ਦੀ ਪੈਰਵੀ ਕੀਤੀ? ਉਹ ਸਰਕਾਰ ਨੇ ਪਰਚਾ ਰੱਦ ਕਰਤਾ ਉਹਦੇ ਤੋਂ, ਬਾਇੱਜ਼ਤ ਉਹਨੂੰ ਬਰੀ ਕਰਤਾ, ਪਰ ਤੁਹਾਡੇ ਇਸ ਵੀਰ ਨੇ ਕਲਮ ਦੀ ਤਾਕਤ ਨਾਲ ਦੁਬਾਰਾ ਕੇਸ ਰੀਓਪਨ ਕਰਾਤਾ। ਅੱਜ ਵੀ ਰੀਓਪਨ ਹੈ ਕੇਸ, ਅਸੀਂ ਉਹਨੂੰ ਛੱਡਾਂਗੇ ਨਹੀਂ। ਤੁਹਾਡੀਆਂ ਗੱਲਾਂ ਨੇ ਵੀ ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ। ਨਾ ਮੈਂ ਇਸ ਪ੍ਰੋਗਰਾਮ 'ਚ ਗਿਆ, ਨਾ ਮੈਨੂੰ ਪਤਾ, ਪਰ ਕੌਮ ਦੀ ਇਸ ਤਰ੍ਹਾਂ ਦੁਰਗਤੀ ਨਾ ਕਰਾਓ ਵੀਰੋ। ਦੂਸਰਾ, ਤੁਸੀਂ ਆ ਪਿੰਡ ਦੇ ਵਿੱਚ ਸਿੱਖਾਂ ਦੇ ਮਕਾਨ ਤੋੜ ਦਿੱਤੇ ਗਏ, ਤੁਸੀਂ ਬੜੇ ਦਮਗੱਜੇ ਮਾਰੇ ਲਾਈਵ ਹੋ ਕੇ ਫੇਸਬੁੱਕਾਂ ਤੇ, ਤੇ ਉਹ ਅੱਜ ਕਿੱਥੇ ਪਿਆ? ਉਹ ਵਿੱਚ ਹੀ ਰਹਿ ਗਿਆ ਕੰਮ ਤੁਹਾਡਾ, ਚੁੱਕਿਆ ਬੀੜਾ ਤੁਹਾਡਾ ਵਿੱਚ ਹੀ ਪਿਆ। ਤੀਸਰੀ ਮੇਰੀ ਗੱਲ ਆ ਵੀ ਜੇ ਤੁਸੀਂ ਇਹ ਕੰਮ ਕਰਨਾ ਹੈ ਤੇ ਵੀਰੋ, ਇੱਕ ਮੇਰੀ ਸਲਾਹ ਹੈ ਤੁਹਾਨੂੰ, ਤੁਸੀਂ ਕੋਈ ਵੀ ਇਕੱਠ ਕਰੋ ਲੇਕਿਨ ਉਹਨੂੰ ਇਲੈਕਸ਼ਨ ਤੋਂ ਬਾਅਦ ਕਰੋ। ਜਦੋਂ ਸਰਕਾਰ ਬਣ ਜਾਏ ਉਦੋਂ ਤੇ ਸੀਐਮ ਨੂੰ ਵਿੱਚ ਸੱਦੋ ਆਪਣੇ, ਇਕੱਠ ਕਰੋ, ਲੋਕੀ ਬਹੁਤ ਜੁੜਨਗੇ। ਉਹਨਾਂ ਨੂੰ ਕਹੋ ਵੀ ਸੀਐਮ ਸਾਹਿਬ, ਸਾਡੀਆਂ ਡਿਮਾਂਡਸ ਨੇ, ਪੂਰੀਆਂ ਕਰੋ, ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਤੁਸੀਂ ਕਿੱਥੇ ਸਟੈਂਡ ਕਰਦੇ ਹੋ। ਹਰ ਚੀਜ਼ ਨੂੰ ਕਿਸਾਨ ਅੰਦੋਲਨ ਨਾਲ ਰਿਲੇਟ ਨਾ ਕਰਕੇ ਦੇਖੋ, ਉਹ ਇੱਕ ਵੱਖਰਾ ਵਿਸ਼ਾ ਸੀ। ਉਹਦੇ 'ਚ ਸਿੱਖਾਂ ਨੂੰ ਜਾਂ ਕਿਸਾਨਾਂ ਨੂੰ ਇਹ ਕਿਹਾ ਗਿਆ ਸੀ ਕਿ ਤੁਹਾਡੀ ਜ਼ਮੀਨਾਂ ਖਤਮ ਹੋ ਜਾਣਗੀਆਂ, ਲੋਕ ਆਪ ਮੁਹਾਰੇ ਜੁੜੇ ਗਏ। ਅੱਜ ਜੁੜਨ ਵਾਸਤੇ ਭੱਜਣਾ ਪੈ ਰਿਹਾ ਨਾ, ਮਿਹਨਤ ਕਰਨੀ ਪੈ ਰਹੀ ਹੈ। ਪਹਿਲਾਂ ਤੁਹਾਨੂੰ ਸਿਰਫ ਇੱਕ ਕਾਲ ਦੇਣੀ ਪੈਂਦੀ ਸੀ, ਲੋਕੀ ਆ ਜਾਂਦੇ ਸਨ, ਕਿਉਂਕਿ ਉਹ ਲਹਿਰ ਦਾ ਵਹਾਅ ਸੀ ਇਸ ਇਸ ਤਰ੍ਹਾਂ ਦਾ। ਦੂਸਰੀ ਗੱਲ, ਇੱਕ ਮੈਂ ਬੇਨਤੀ ਕਰਦਿਆਂ ਤੁਹਾਨੂੰ, ਇਹਨਾਂ ਦੀ ਪਹਿਲੀ ਡਿਮਾਂਡ ਜਿਹੜੀ ਮੈਂ ਲਿਖੀ ਆ, ਜਦੋਂ ਇਹਨਾਂ ਨੇ ਪਹਿਲੀ ਮੀਟਿੰਗ ਕੀਤੀ ਉਹਦੇ 'ਚ ਇਹ ਦੱਸਿਆ ਗਿਆ ਵੀ ਸਾਡੇ ਕੋਲ ਰਾਜ ਸਭਾ ਦੀ ਸੀਟਾਂ ਨਹੀਂ ਗੀਆਂ, ਹਰਿਆਣਾ ਦੇ ਸਿੱਖਾਂ ਦਾ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਗੀ। ਵੀਰੋ, ਤੁਹਾਡੀ ਆਬਾਦੀ ਹਰਿਆਣਾ 'ਚ ਸਿਰਫ ਨੌਂ ਪਰਸੈਂਟ ਆ, ਤੇ ਨੌ ਢਾਈ ਕਰੋੜ ਚੋਂ ਢਾਈ ਕਰੋੜ ਤੇ ਵੱਧ ਆਬਾਦੀ ਹਰਿਆਣੇ ਦੀ ਹੈ, ਤੇ ਪੰਜ ਬੰਦੇ ਰਾਜ ਸਭਾ ਦੇ ਲਏ ਜਾਣੇ ਆ। ਹਰ ਸਰਕਾਰ, ਹਰ ਪਾਰਟੀ ਜਿਹੜੀ ਸੱਤਾ 'ਚ ਹੈ, ਉਹ ਆਪਣੇ ਬੰਦਿਆਂ ਨੂੰ ਲੈਂਦੀ ਹੈ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਜਾਂ ਉਸ ਕਮਿਊਨਿਟੀ ਦੀਆਂ ਵੋਟਾਂ ਲੈਣ ਵਾਸਤੇ ਜਿਹੜੀ ਕਮਿਊਨਿਟੀ ਜ਼ਿਆਦਾ ਹੁੰਦੀ ਹੈ। ਤੁਸੀਂ ਇਸ ਇੰਡੀਆ ਦੇ ਵਿੱਚ ਖਾਸ ਕਰਕੇ ਮੈਂ ਕਹਿ ਦਿਆਂ ਆਪਣੇ ਦਿਮਾਗ ਤੇ ਕਲਮ ਨਾਲ ਬਚ ਸਕਦੇ ਹੋ। ਬੰਦੂਕ ਤੁਸੀਂ ਚੁੱਕ ਕੇ ਵੇਖ ਲਈ, ਤੁਹਾਡੇ ਫੇਕ ਐਨਕਾਊਂਟਰ ਕਰਕੇ ਮਾਰ ਦਿੱਤਾ ਗਿਆ। ਤੁਸੀਂ ਕਲਮ ਨਾਲ ਬਚਣਾ ਹੈ, ਤੁਸੀਂ ਦਿਮਾਗ ਨਾਲ ਬਚਣਾ ਹੈ, ਹੋਰ ਕੋਈ ਰਾਹ ਨਹੀਂ ਹੈ। ਇਹਨਾਂ ਲੀਡਰਾਂ ਤੁਹਾਨੂੰ ਕੁਝ ਨਹੀਂ ਦੇਣਾ। ਅਸੀਂ ਵੀਹ ਸਾਲ ਹੋ ਗਏ ਧੱਕੇ ਖਾ ਰਹੇ ਹਾਂ। ਹਰਿਆਣਾ ਕਮੇਟੀ ਬਣਾ ਲਈ, ਇੰਨਾ ਸੰਘਰਸ਼ ਕਰਕੇ ਬਣਾਈ, ਪਰ ਸਰਕਾਰ ਦੇ ਝੋਲੀ ਚੁੱਕਾਂ ਨੇ। ਆ ਭੁਪਿੰਦਰ ਸੰਧ ਜਿਹੜਾ, ਇਹ ਸਾਨੂੰ ਗੋਲੀਆਂ ਮਾਰ ਮਾਰਨ ਤੱਕ ਆਇਆ, ਇਹਨੇ ਸਾਨੂੰ ਡੰਡੇ ਮਾਰੇ। ਇਹ ਬਾਦਲਾਂ ਨਾਲ ਰਿਹਾ ਉਦੋਂ। ਆ ਜਿਹੜੇ ਤੁਹਾਡੇ ਨਾਲ ਚੱਲ ਰਹੇ ਨੇ ਤਿੰਨ ਚਾਰ ਲੀਡਰ, ਬਾਦਲਾਂ ਦੇ ਪੱਕੇ ਚੇਲੇ ਹੁੰਦੇ ਸਨ। ਅੱਜ ਸਥਿਤੀ ਬਦਲੀ ਤੇ ਪਾਸਾ ਪਲਟ ਗਏ। ਅੰਗਰੇਜ਼ ਸਿੰਘ ਪੰਨੂ ਨੇ ਕਦੀ ਪਾਸਾ ਨਹੀਂ ਪਲਟਿਆ। ਮੈਂ ਜਿੱਥੇ ਖੜਾ ਵੀਹ ਸਾਲ ਤੋਂ ਉੱਥੇ ਹੀ ਖੜਾ। ਅਸੀਂ ਕਦੀ ਕਿਸੇ ਨਾਲ ਧੋਖਾ ਨਹੀਂ ਕੀਤਾ, ਕੌਮ ਨਾਲ ਧੋਖਾ ਨਹੀਂ ਕੀਤਾ।
ਪਰ ਅਸੀਂ ਜਿੱਥੇ ਹਾਂ ਉੱਥੇ ਹੀ ਹਾਂ। ਆ ਦੋਵਾਂ ਪਾਰਟੀਆਂ ਨੂੰ, ਚਾਹੇ ਝੀਂਡਾ ਸਾਹਿਬ ਹੀ ਨੇ, ਮੈਂ ਉਹਨਾਂ ਨਾਲ ਵੀਹ ਸਾਲ ਕੰਮ ਕੀਤਾ, ਮੈਨੂੰ ਕੋਈ ਦੋ ਰਾਵਾਂ ਨਹੀਂ ਕਹਿਣ ਦੇ ਵਿੱਚ। ਸਿਰਫ ਆਪਣੀ ਜਿਹੜੀ ਹੋਂਦ ਆ ਨੂੰ ਵਿਖਾਉਣ ਵਾਸਤੇ ਇਕੱਠ ਹੋ ਰਹੇ ਨੇ। ਮੇਰੀ ਬੇਨਤੀ ਹੈ, ਦੋਵੇਂ ਇਕੱਠ ਕੈਂਸਲ ਕਰੋ ਔਰ ਕੌਮ ਦੀ ਚੜ੍ਹਦੀ ਕਲਾ ਵਾਸਤੇ ਜੇ ਤੁਸੀਂ ਚਾਹੁੰਦੇ ਹੋ, ਮੈਂ ਇੱਕ ਤੁਹਾਨੂੰ ਇੱਕ ਚੀਜ਼ ਦਿਖਾ ਦਿਆਂ। ਆ ਇੱਕ ਮੇਰੇ ਤੋਂ ਕਿਤਾਬਚਾ ਛੋਟਾ ਜਿਹਾ, ਤੁਸੀਂ ਦੇਖ ਲਓ। ਇਹ ਕਿਤਾਬਚਾ ਹਰਮਿੰਦਰ ਸੰਧੂ, ਜਿਹੜੇ ਸਨ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਐਡਵਾਈਜ਼ਰ ਨੇ, ਉਹਨਾਂ ਨੇ ਉੱਨੀ ਸੌ ਅਠਾਸੀ 'ਚ ਜੋਧਪੁਰ ਜੇਲ੍ਹ ਚੋਂ ਉਸ ਟਾਈਮ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਲਿਖਿਆ ਸੀਗਾ। ਇਹਦੇ ਵਿੱਚ ਬਹੁਤ ਸਾਰੀਆਂ ਸਿੱਖ ਸੋਲੂਸ਼ਨਸ ਦੇ ਉੱਪਰ ਗੱਲਾਂ ਨੇ, ਪਰ ਅਸੀਂ ਕਦੀ ਪੜ੍ਹੇ ਨਹੀਂ, ਅਸੀਂ ਕਦੀ ਵਿਚਾਰਿਆ ਨਹੀਂ ਵੀ ਸਾਡੇ ਲੀਡਰ ਸਾਡੇ ਵਾਸਤੇ ਕੀ ਕੁਝ ਕਰ ਗਏ। ਇਸ ਕਲਮ ਦੇ ਧਣੀ ਬੰਦੇ ਨੇ ਰਾਜੀਵ ਗਾਂਧੀ ਨੂੰ ਇੱਕ ਵਾਰੀ ਸੋਚਣ ਤੇ ਮਜਬੂਰ ਕਰਤਾ ਸੀ ਵੀ ਸਿੱਖ ਪ੍ਰੋਬਲਮ ਦਾ ਸੋਲੂਸ਼ਨ ਕੀ ਹੈ। ਮੈਂ ਇੱਕ ਗੱਲ ਹੋਰ ਕਹਿ ਦੇਣਾ ਚਾਹੁੰਦਾ ਤੁਹਾਨੂੰ, ਹਰਿਆਣੇ ਦੀ ਫਾਰਮੇਸ਼ਨ ਯਾਨੀ ਫਾਊਂਡੇਸ਼ਨ ਕਿਵੇਂ ਹੋਈ? ਹਰਿਆਣਾ ਬਣਿਆ ਲਿੰਗੁਇਸਟਿਕ ਬੇਸ ਤੇ, ਪੰਜਾਬ ਤੋਂ ਭਾਸ਼ਾ ਦੇ ਆਧਾਰ ਤੇ ਅਲੱਗ ਹੋਇਆ ਹੈ। ਉਹ ਤੁਹਾਨੂੰ ਰਿਪਰੈਜ਼ੈਂਟੇਸ਼ਨ ਕਿਵੇਂ ਦੇ ਦੇਗਾ? ਇਸ ਚੀਜ਼ ਨੂੰ ਧਿਆਨ ਰੱਖਿਆ ਜੇ। ਇੱਕ ਵੀਡੀਓ ਮੈਂ ਹੋਰ ਪਾਵਾਂਗਾ ਅਗਲੇ ਆਉਣ ਵਾਲੇ ਦਿਨਾਂ 'ਚ, ਸਟੇਟ ਕੀ ਹੈ ਤੇ ਗਵਰਨਮੈਂਟ ਕੀ ਹੈ। ਇਹਦੇ ਤੇ ਤੁਹਾਨੂੰ ਦੱਸਣਾ ਜ਼ਰੂਰੀ ਹੈ, ਹਰ ਸਿੱਖ ਨੂੰ ਪਤਾ ਹੋਣਾ ਚਾਹੀਦਾ ਹੈ। ਦੂਸਰੀ ਗੱਲ, ਇੱਕ ਮੈਸੇਜ ਘਰ ਘਰ ਪਹੁੰਚਾ ਦਿਓ। ਜੇ ਤੁਸੀਂ ਆਪਣੀ ਅਚੀਵਮੈਂਟ ਚਾਹੁੰਦੇ ਹੋ, ਜੇ ਸਿੱਖਾਂ ਦਾ ਇੱਕ ਡਿਵੈਲਪਮੈਂਟ ਚਾਹੁੰਦੇ ਹੋ ਜਾਂ ਸਿੱਖਾਂ ਨੂੰ ਹੱਕ ਦਿਵਾਉਣਾ ਚਾਹੁੰਦੇ ਹੋ, ਹਰ ਬੱਚੇ ਦੇ ਮਨ ਦੇ ਵਿੱਚ ਇਹ ਗੱਲ ਦੱਸਣੀ ਪਏਗੀ ਕਿ we are slave in India, ਅਸੀਂ ਗੁਲਾਮ ਆ ਭਾਰਤ ਦੇ ਵਿੱਚ। ਸਾਨੂੰ ਨਾ ਤੇ ਬਣਦੇ ਪੋਲੀਟੀਕਲ ਰਾਈਟਸ ਮਿਲਦੇ ਨੇ, ਨਾ ਸਾਨੂੰ ਸੋਸ਼ਲ ਰਾਈਟਸ ਮਿਲਦੇ ਨੇ, ਨਾ ਸਾਨੂੰ ਇਕਨੋਮਿਕਲੀ ਰਾਈਟਸ ਮਿਲਦੇ ਨੇ। ਇਹ ਸਟਰਕਚਰ ਜਿਹੜਾ ਹੈ, ਇਹ ਇੱਕ ਐਸੀ ਸਟੇਟ ਵੱਲ ਜਾ ਰਿਹਾ ਹੈ ਜਿਹੜੀ ਇੱਕ ਬਹੁ ਗਿਣਤੀ ਨੂੰ ਖੁਸ਼ ਕਰਨ ਵਾਸਤੇ ਬਣਾਈ ਜਾਂਦੀ ਹੈ। ਇਹ ਗੱਲਾਂ ਤੁਹਾਨੂੰ ਦੱਸਣੀਆਂ ਪੈਣਗੀਆਂ। ਇੱਕ ਮੈਂ ਬੇਨਤੀ ਹੋਰ ਕਰ ਦਿਆਂ, ਮੇਰੇ ਵੀਰਾਂ ਨੇ ਕੁਝ ਡਿਮਾਂਡਸ ਕੀਤੀਆਂ, ਮੈਂ ਉਹਨਾਂ ਤੇ ਵੀ ਚਰਚਾ ਕਰਨੀ ਹੈ। ਸਭ ਤੋਂ ਵੱਡੀ ਡਿਮਾਂਡ ਸੀ ਇਹਨਾਂ ਦੀ ਵੀ ਰਾਜ ਸਭਾ ਦੇ ਵਿੱਚ ਸਾਡਾ ਮੈਂਬਰ ਨਹੀਂ ਹੈ। ਇੱਕ ਮੈਂ ਗੱਲ ਦੱਸਾਂ, ਇਨੈਲੋ ਨੇ ਇੱਕ ਦਹਾਕਾ, ਡੇਢ ਦਹਾਕਾ ਪਹਿਲਾਂ ਜਾਂ ਦੋ ਦਹਾਕੇ ਲਾ ਲਓ, ਜਦੋਂ ਇਨੈਲੋ ਦੀ ਸਰਕਾਰ ਸੀ, ਮਤਲਬ ਮੈਨੂੰ ਐਗਜ਼ੈਕਟ ਟਾਈਮ ਯਾਦ ਨਹੀਂ ਹੈ, ਉਦੋਂ ਤਰਲੋਚਨ ਸਿੰਘ ਜਿਹੜਾ ਦਿੱਲੀ ਵਾਲਾ ਮਾਈਨੋਰਿਟੀ ਕਮਿਸ਼ਨ ਦਾ ਵੀ ਰਿਹਾ, ਉਹਨੂੰ ਇੱਥੋਂ ਰਾਜ ਸਭਾ ਮੈਂਬਰ ਪ੍ਰਮੋਟ ਕੀਤਾ ਸੀਗਾ। ਪਰ ਉਸ ਬੰਦੇ ਨੇ ਸਾਡਾ ਸਿੱਖ ਇਤਿਹਾਸ ਹੀ ਗਲਤ ਪੇਸ਼ ਕਰਤਾ ਪਾਰਲੀਮੈਂਟ 'ਚ ਜਾ ਕੇ। ਇਹੋ ਜਿਹੇ ਮੈਂਬਰ ਪਾਰਲੀਮੈਂਟ ਤੋਂ ਜਾਂ ਰਾਜ ਸਭਾ ਦੇ ਲੋਕਾਂ ਤੋਂ ਅਸੀਂ ਕੀ ਲੈਣਾ ਹੈ? ਦੂਸਰੀ ਡਿਮਾਂਡ ਇਹਨਾਂ ਦੀ ਸੀਗੀ ਕਿ ਸਾਨੂੰ ਪੰਦਰਾਂ ਤੋਂ ਵੀਹ ਸੀਟਾਂ ਦਿੱਤੀਆਂ ਜਾਣ। ਵੀਰੋ, ਐਮਐਲਏ ਬਣਨਾ ਕੋਈ ਵੱਡੀ ਗੱਲ ਨਹੀਂ ਹੈ।
ਤੁਹਾਡੇ 'ਚ ਕੁਆਲਿਟੀ ਹੋਣੀ ਚਾਹੀਦੀ ਹੈ। ਪਰ ਜਦੋਂ ਸਿੱਖ ਐਮਐਲਏ ਬਣ, ਪਹਿਲੀ ਗੱਲ ਤੇ ਇਹਨਾਂ ਨੇ ਬਣਨ ਨਹੀਂ ਦੇਣਾ ਸਿੱਖ ਐਮਐਲਏ ਕੋਈ। ਪਰ ਮੈਂ ਇੱਕ ਤੁਹਾਨੂੰ ਦੱਸ ਦਿਆਂ, ਪੰਜਾਬ ਦੀ ਧਰਤੀ ਤੇ ਇੱਕ ਸੌ ਸਤਾਰਾਂ ਐਮਐਲਏ ਚੁਣੇ ਜਾਂਦੇ ਨੇ, ਜਿਨ੍ਹਾਂ ਤੋਂ ਤਕਰੀਬਨ ਅੱਸੀ ਤੋਂ ਨੱਬੇ ਸਿੱਖ ਘਰਾਣਿਆਂ ਨਾਲ ਤਾਲੁ ਤਾਲੁਕਾਤ ਰੱਖਦੇ ਨੇ। ਆ ਜਦੋਂ ਬੇ ਬੇਅਦਬੀਆਂ ਦਾ ਇਸ਼ੂ ਆਇਆ, ਅੱਸੀ ਤੋਂ ਨੱਬੇ ਸਿੱਖ ਐਮਐਲਏ ਸਨ ਤੇ ਅਸੀਂ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਅਸੀਂ ਉਹਨੂੰ ਮਿਲੇ ਵੀ ਸਾਂ ਉਦੋਂ, ਤੇ ਉਹਨਾਂ ਨੇ ਪਰ ਆਪਣੀ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾਉਣ ਵਾਸਤੇ ਮਤਾ ਪਾਇਆ, ਜਿਨ੍ਹਾਂ ਚੋਂ ਤਕਰੀਬਨ ਸੌ ਐਮਐਲਏਜ਼ ਨੇ ਸਾਈਨ ਕੀਤੇ ਵੀ ਕਾਨੂੰਨ ਬਣਨਾ ਚਾਹੀਦਾ ਹੈ, ਪਰ ਅੱਜ ਤੱਕ ਗਵਰਨਰ ਨੇ ਸਾਈਨ ਨਹੀਂ ਕੀਤੇ ਵੀਰੋ। ਫਿਰ ਤੁਹਾਡੇ ਐਮਐਲਏ ਕਿਸ ਕੰਮ ਆਉਣਗੇ? ਰਾਜਨੀਤਿਕ ਤੌਰ ਤੇ ਤੁਸੀਂ ਕੋਈ ਲਾਹਾ ਲੈਣਾ ਬੇਸ਼ੱਕ ਲੈ ਲਓ, ਧਾਰਮਿਕ ਤੁਹਾਡੀ ਕੋਈ ਵੀ ਮੰਗ ਜਿਹੜੀ ਆ ਉਹ ਮੰਨੀ ਨਹੀਂ ਜਾ ਸਕਦੀ ਇਸ ਦੇਸ਼ ਦੇ ਵਿੱਚ, ਕਿਉਂਕਿ ਧਾਰਮਿਕ ਤੌਰ ਤੇ ਤੁਸੀਂ ਗੁਲਾਮ ਜੇ। ਇਹ ਗੱਲ ਤੁਸੀਂ ਚੰਗੀ ਤਰ੍ਹਾਂ ਸੋਚ ਲਓ, ਚੰਗੀ ਤਰ੍ਹਾਂ ਵਿਚਾਰ ਲਓ। ਦੂਸਰੀ ਇੱਕ ਮੇਰੀ ਬੇਨਤੀ ਹੈ, ਇਹ ਇੱਕ ਮੈਂ ਗੱਲ ਬੜੇ ਮੈਨੂੰ ਦੁੱਖ ਨਾਲ ਕਹਿਣੀ ਪੈ ਰਹੀ ਹੈ, ਜਿਹੜੇ ਵੀਰ ਇਹ ਗੱਲਾਂ ਕਰ ਰਹੇ ਨੇ, ਇੱਕ ਮੈਂ ਗੱਲ ਕਹਿ ਦਿਆਂ ਵੀ ਇਹਨਾਂ ਨੇ ਕਿਹਾ ਵੀ ਮੈਂ ਕੁਐਸਚਨ ਪੁੱਛਿਆ ਸੀ ਕਿਸੇ ਨੂੰ ਵੀ ਜੇ ਇਕੱਠ ਹੋ ਵੀ ਜਾਂਦਾ, ਸਾਰੀਆਂ ਪਾਰਟੀਆਂ ਇੱਕ ਹੋ ਜਾਂਦੀਆਂ ਨੇ ਸਿੱਖਾਂ ਦੀਆਂ, ਤੇ ਇਹਨਾਂ ਦਾ ਲੀਡਰ ਕੌਣ ਹੋਏਗਾ? ਤੇ ਇਹਨਾਂ ਦਾ ਜਵਾਬ ਸੀ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਲੀਡਰ ਹੋਏਗਾ। ਇਹ ਬੜੀ ਮੈਂ ਸੋਚਣਾ ਇਹਨਾਂ ਨੂੰ ਸਿੱਖ ਸਿਧਾਂਤ ਦੀ, ਸਿੱਖ ਕਨਸੈਪਟ ਦੀ ਸਮਝ ਨਹੀਂ ਹੈ ਜਿਹੜੇ ਇਹ ਗੱਲਾਂ ਕਰ ਰਹੇ ਨੇ। Guru Granth Sahib is not a leader. Guru Granth Sahib is a guru of entire world. ਸਾਰੇ ਵਰਲਡ ਦਾ ਗੁਰੂ ਹੈ। ਗੁਰੂ 'ਚ ਤੇ ਲੀਡਰ 'ਚ ਬੜਾ ਫਰਕ ਹੈ, ਡਿਫਰੈਂਸਿਸ ਹੈ। ਗੁਰੂ ਪੂਰੇ ਸਿੱਖਾਂ ਨੂੰ ਕੀ, ਪੂਰੇ ਜਗਤ ਨੂੰ ਰਿਪਰੈਜ਼ੈਂਟ ਕਰਦਾ, ਲੀਡਰ ਇੱਕ ਕੌਮ ਨੂੰ, ਇੱਕ ਕਿੱਤੇ ਨੂੰ, ਇੱਕ ਥਾਂ ਨੂੰ ਰਿਪਰੈਜ਼ੈਂਟ ਕਰਦਾ। ਇਸ ਚੀਜ਼ ਨੂੰ ਸੁਧਾਰੋ। ਮੈਨੂੰ ਲੱਗਦਾ ਤੁਹਾਨੂੰ ਸਿੱਖ ਕਨਸੈਪਟ ਦੀ ਸਮਝ ਨਹੀਂ ਹੈ, ਤਾਂ ਤੁਸੀਂ ਲੀਡਰ ਕਿਹਾ। ਇਹ ਇੱਕ ਹਿਸਾਬ ਨਾਲ ਗੁਰੂ ਸਾਹਿਬ ਦੀ ਬੇਅਦਬੀ ਹੈ, ਕਿਉਂਕਿ ਲੀਡਰ ਜਿਹੜਾ ਹੈ ਉਹ ਆਪਣੀ ਕੌਮ ਨੂੰ ਲੀਡ ਕਰਦਾ। ਜਿਵੇਂ ਅਕਾਲੀ ਦਲ ਹੈ, ਤੇ ਅਕਾਲੀ ਦਲ ਨੇ ਗੱਲ ਕਦੀ ਨਹੀਂ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਲੀਡਰ ਹੈ। ਉਹਨਾਂ ਦਾ ਸੀਐਮ, ਪੰਜ ਵਾਰ ਦਾ ਸੀਐਮ ਰਿਹਾ ਪ੍ਰਕਾਸ਼ ਸਿੰਘ ਬਾਦਲ, ਉਹਨੇ ਕਦੀ ਨਹੀਂ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਲੀਡਰ ਹੈ। ਇੰਨੇ ਵੱਡੇ ਵੱਡੇ ਹੋਰ ਪੋਲੀਟੀਕਲ ਪਾਰਟੀਆਂ, ਕਿਸੇ ਨੇ ਨਹੀਂ ਕਿਹਾ ਲੀਡਰ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਗੁਰੂ ਦਾ ਕਨਸੈਪਟ ਕੀ ਹੈ ਤੇ ਸਿੱਖ ਦਾ ਗੁਰੂ ਨਾਲ ਸੰਬੰਧ ਕੀ ਹੈ। ਸੋ ਵੀਰੋ, ਇਹ ਤੁਸੀਂ ਸਟੇਟਮੈਂਟ ਵਾਪਸ ਲਓ, ਇਹ ਸਿੱਖ ਸਿਧਾਂਤ ਦੇ ਖਿਲਾਫ ਸਟੇਟਮੈਂਟ ਹੈ। ਇੱਕ ਡਿਮਾਂਡ ਇਹਨਾਂ ਦੀ ਹੋਰ ਸੀ ਕਿ ਪੰਜਾਬੀ ਲੈਂਗੁਏਜ ਦੀ। ਅਸੀਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਸ਼ਾਇਦ, I think, ਮੈਨੂੰ ਸਾਲ ਦਾ ਮੁਗਾਲਤਾ ਲੱਗ ਸਕਦਾ ਹੈ, ਜਦੋਂ ਹਰਿਆਣਾ ਕਮੇਟੀ ਦੀ ਮੰਗ ਕਰ ਰਹੇ ਸਾਂ, ਅਸੀਂ ਉਦੋਂ ਇਹਨੂੰ ਸੈਕਿੰਡ ਲੈਂਗੁਏਜ ਦਾ ਦਰਜਾ ਦਰਜਾ ਦਵਾਇਆ। ਇਹੀ ਲੋਕ ਜਿਹੜੇ ਅੱਜ ਅੱਠ ਸਤੰਬਰ ਦਾ ਪ੍ਰੋਗਰਾਮ ਕਰਨੇ ਨੇ, ਇਹਨਾਂ ਚੋਂ ਕੁਝ ਲੀਡਰ ਬਾਦਲ ਸਾਹਿਬ ਨਾਲ ਹੁੰਦੇ ਸਨ ਤੇ ਬਾਦਲ ਸਾਹਿਬ ਸਾਨੂੰ ਚੌਟਾਲਿਆਂ ਕੋਲ ਵੇਚ ਜਾਂਦਾ ਸੀ, ਤੇ ਇਹਨਾਂ ਨੇ ਕਦੀ ਨਹੀਂ ਕਿਹਾ ਵੀ ਸਾਨੂੰ ਸੈਕਿੰਡ ਲੈਂਗੁਏਜ ਪੰਜਾਬੀ ਚਾਹੀਦੀ, ਅਸੀਂ ਕਰਾਈ ਹੈ। ਤੇ ਕੋਈ ਧਰਨਾ ਨਹੀਂ ਲਾਇਆ, ਕੋਈ ਰੋਸ ਪ੍ਰਦਰਸ਼ਨ ਨਹੀਂ ਕੀਤਾ, ਸਿਰਫ ਹੁੱਡੇ ਸਾਹਿਬ ਦੇ ਮਿਲਦੇ ਰਹੇ, ਮਿਲਦੇ ਰਹੇ, ਲਗਾਤਾਰ ਕਮਿਊਨੀਕੇਸ਼ਨ ਰੱਖਿਆ ਤੇ ਕੁਰੂਕਸ਼ੇਤਰ ਦੀ ਧਰਤੀ ਤੇ ਫਿਰ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਸੀ ਜਦੋਂ ਹੋਈ। ਲੇਕਿਨ ਇਹ ਅੱਜ ਤੱਕ ਦਫ਼ਤਰੀ ਭਾਸ਼ਾ ਨਹੀਂ ਬਣ ਸਕੀ।
ਦਫ਼ਤਰੀ ਭਾਸ਼ਾ ਨਾ ਬਣਨ ਦੇ ਪਿੱਛੇ ਕਾਰਨ ਬੀਜੇਪੀ ਹੈ। ਉਹ ਤੁਹਾਡੀ ਇਹ ਲੈਂਗੁਏਜ ਨੂੰ ਦਫ਼ਤਰੀ ਭਾਸ਼ਾ ਨਹੀਂ ਬਣਾਏਗੀ, ਕਿਉਂਕਿ ਹਰਿਆਣੇ ਦਾ ਜਿਹੜਾ ਫਾਊਂਡੇਸ਼ਨ ਹੈ ਉਹ ਲਿੰਗੁਇਸਟਿਕ ਆਧਾਰ, ਭਾਸ਼ਾ ਦੇ ਆਧਾਰ ਤੇ ਹੋਇਆ ਹੈ। ਮੈਨੂੰ ਨਹੀਂ ਲੱਗਦਾ ਇਹ ਕੰਮ ਕਰਨਗੇ, ਪਰ ਸਾਨੂੰ ਇਲੈਕਸ਼ਨ ਤੋਂ ਬਾਅਦ ਇਕੱਠ ਕਰਕੇ ਇਹ ਸਾਰੀਆਂ ਮੰਗਾਂ ਰੱਖਣੀਆਂ ਚਾਹੀਦੀਆਂ ਨੇ। ਜਿਹੜੀ ਵੀ ਸਰਕਾਰ ਆਏ ਉਹਦੇ ਸੀਐਮ ਨੂੰ ਬੁਲਾਓ ਤੇ ਫਿਰ ਜਾ ਕੇ ਕੰਮ ਬਣ ਸਕਦਾ। ਸੋ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਆ ਜੇ। ਇੱਕ ਸ਼ਾਇਰ ਨੇ ਬੜਾ ਵਧੀਆ ਲਿਖਿਆ, ਸਿੱਖਾਂ ਦੀ ਪ੍ਰੋਬਲਮਸ ਬਹੁਤ ਨੇ, ਪਰ ਬੜਾ ਇੱਕ ਸ਼ਾਇਰ ਨੇ ਕਿਹਾ, ਗੈਰ ਮੁਮਕਿਨ ਹੈ ਇਸ ਗੁੱਥੀ ਕੋ ਸੁਲਝਾਨਾ, ਅਹਿਲੇ ਦਾਨਿਸ਼ ਨੇ ਬੜੇ ਸੋਚ ਕਰ ਉਲਝਾਈ ਹੈ, ਬੜੇ ਸੋਚ ਸਮਝ ਕੇ ਉਲਝਾਈ ਹੈ। ਸੋ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ ਜੇ। ਤੇ ਝੀਂਡਾ ਸਾਹਿਬ ਵਾਸਤੇ ਗੱਲ ਮੈਂ ਕਹਿਣਾ ਚਾਹੁੰਦਾ, ਝੀਂਡਾ ਸਾਹਿਬ, ਅਸੀਂ ਤੁਹਾਡੇ ਨਾਲ ਬਹੁਤ ਲੰਬਾ ਸਮਾਂ ਕੰਮ ਕੀਤਾ ਹੈ, ਪਰ ਅੱਜ ਅਸੀਂ ਤੁਹਾਨੂੰ ਕੰਡੈਮ ਕਰ ਰਹੇ ਹਾਂ। ਬਿਲਕੁਲ ਅਸੀਂ ਤੁਹਾਡੇ ਨਾਲ ਨਹੀਂ ਹੈਗੇ। ਅਸੀਂ ਬਿਲਕੁਲ ਇੱਕ ਰੋਸ ਲਾ ਲਓ, ਸਾਡੀ ਇੱਕ ਭਾਵਨਾ ਲਾ ਲਓ, ਅਸੀਂ ਇਹਨਾਂ ਦੋਨਾਂ ਇਕੱਠਾਂ ਨੂੰ, ਅੱਠ ਸਤੰਬਰ ਵਾਲੇ ਨੂੰ ਤੇ ਇੱਕ ਸਤੰਬਰ ਵਾਲੇ ਨੂੰ ਟੋਟਲੀ ਰੱਦ ਕਰਦੇ ਹਾਂ। ਇਹਨਾਂ ਤੋਂ ਕੁਝ ਹਾਸਲ ਨਹੀਂ ਹੋਣਾ, ਸਿਰਫ ਇੱਕ ਲੀਡਰਸ਼ਿਪ ਹਾਸਲ ਹੋਣੀ ਹੈ। ਹਾਂ, ਤੁਸੀਂ ਇੱਕ ਕੰਮ ਕਰ ਸਕਦੇ ਸੀ, ਅਗਰ ਤੁਸੀਂ ਕਹਿੰਦੇ ਹੋ ਕਿ ਅਸੀਂ ਬੀਜੇਪੀ ਨੂੰ ਹਰਾਉਣਾ ਹੈ ਜਾਂ ਕੁਛ ਕਾਰ ਕਰਨਾ ਹੈ, ਤੁਸੀਂ ਐਲਾਨ ਕਰ ਸਕਦੇ ਹੋ ਵੀ ਅਸੀਂ ਇਸ ਪਾਰਟੀ ਨੂੰ ਸਮਰਥਨ ਕਰਨਾ, ਉਹ ਇੱਕ ਇਕੱਠ ਸਾਰਥਕ ਹੋ ਸਕਦਾ ਹੈ, ਹੋਰ ਕੁਝ ਨਹੀਂ ਹੋ ਸਕਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।